ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ ਮੈਂ ਰਣਜੀਤ ਸਿੰਘ ਚੌਹਾਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਫਸਲਾਂ ਸੰਬੰਧੀ ਜਾਣਕਾਰੀ ਮਾਹਰਾਂ ਤੋਂ ਦਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ। ਖੇਤੀਬਾੜੀ ਵਿਭਾਗ ਦੇ ਉੱਚ ਅਧਿਕਾਰੀ ਮੇਰੇ ਨਾਲ ਫੀਲਡ ਦੇ ਵਿੱਚ ਮੌਜੂਦ ਨੇ। ਇਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਨੀ ਹੈ ਕਿ ਜਿਹੜੀ ਕਣਕ ਦੀ ਫਸਲ ਹੈ ਹੁਣ ਤਕਰੀਬਨ ਪੱਕਣ ਤੇ ਆ ਰਹੀ ਹੈ, ਵਾਢੀ ਦਾ ਸਮਾਂ ਆ ਗਿਆ, ਕਿਸ ਤਰ੍ਹਾਂ ਕਣਕ ਦਾ ਮੰਡੀਕਰਨ ਸੁਚੱਜੇ ਢੰਗ ਦੇ ਨਾਲ ਕਰਨਾ ਤੇ ਨਾਲ ਹੀ ਨਾੜ ਦੀ ਸੰਭਾਲ ਅਸੀਂ ਕਿਵੇਂ ਕਰਨੀ ਹੈ, ਇਹ ਵਿਸ਼ਾ ਹੈ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ। ਇਸ ਵਿਸ਼ੇ ਸੰਬੰਧੀ ਆਪਾਂ ਜਾਣਕਾਰੀ ਲਵਾਂਗੇ। ਜ਼ਿਲ੍ਹਾ ਬਰਨਾਲਾ ਦੇ ਸਾਰੇ ਅਧਿਕਾਰੀ ਇਸ ਖੇਤ ਦੇ ਵਿੱਚ ਮੇਰੇ ਨਾਲ ਮੌਜੂਦ ਨੇ। ਡਾਕਟਰ ਜਗਦੀਸ਼ ਸਿੰਘ ਮੁੱਖ ਖੇਤੀਬਾੜੀ ਅਫਸਰ ਮੇਰੇ ਨਾਲ ਖੜ੍ਹੇ ਨੇ ਜ਼ਿਲ੍ਹਾ ਬਰਨਾਲਾ ਦੇ, ਨਾਲ ਹੀ ਡਾਕਟਰ ਧਰਮਪਾਲ ਜੀ ਡਿਪਟੀ ਡਾਇਰੈਕਟਰ ਕਾਟਨ, ਕਿਉਂਕਿ ਮੋਹਰਲੇ ਸਮੇਂ ਦੇ ਵਿੱਚ ਇਹਨਾਂ ਨੇ ਫਸਲੀ ਵਿਭਿੰਨਤਾ ਲਿਆਉਣ ਦੇ ਲਈ ਨਰਮੇ ਨੂੰ ਵੀ ਤਰਜੀਹ ਦੇਣੀ ਆ। ਉਸੇ ਲੜੀ ਦੇ ਵਿੱਚ ਅੱਜ ਸਾਰਾ ਮਹਿਕਮਾ ਇਕੱਠਾ ਹੋਇਆ, ਸੋ ਆਪਾਂ ਇਹਨਾਂ ਦੇ ਨਾਲ ਸਵਾਲ ਜਵਾਬ ਕਰਦੇ ਹਾਂ। ਸਭ ਤੋਂ ਪਹਿਲਾਂ ਚੱਲਦੇ ਹਾਂ ਮੁੱਖ ਖੇਤੀਬਾੜੀ ਅਫਸਰ ਡਾਕਟਰ ਜਗਦੀਸ਼ ਸਿੰਘ ਜੀ ਹੋਰਾਂ ਦੇ ਕੋਲ। ਸਭ ਤੋਂ ਪਹਿਲਾਂ ਇਹ ਦੱਸੋ ਕਿ ਜ਼ਿਲ੍ਹਾ ਬਰਨਾਲਾ ਦੇ ਵਿੱਚ ਇਸ ਵੇਲੇ ਕਣਕ ਦੀ ਫਸਲ ਦੀ ਕੀ ਪੋਜੀਸ਼ਨ ਹੈ? ਪਿੱਛੇ ਜੇ ਹਨੇਰੀਆਂ ਆਈਆਂ ਸੀ, ਕਿਤੇ ਡਿੱਗੀ ਤਾਂ ਨਹੀਂ ਗਈ, ਕਿ ਇੱਦਾਂ ਦੀ ਕਣਕ ਤਾਂ ਨਹੀਂ ਇਹੋ ਜਿਹੀ ਕੋਈ ਖਰਾਬ ਤਾਂ ਨਹੀਂ ਹੋਈ? ਇਸ ਵੇਲੇ ਕੀ ਸਿਚੁਏਸ਼ਨ ਆ ਕਣਕ ਦੀ?
ਜ਼ਿਲ੍ਹਾ ਬਰਨਾਲੇ ਦੇ ਵਿੱਚ ਤਕਰੀਬਨ 1,16,000 ਹੈਕਟੇਅਰ ਦੇ ਕਰੀਬ ਜੋ ਕਣਕ ਦੀ ਬਿਜਾਈ ਹੋਈ ਹੈ, ਉਹਦੇ ਵਿੱਚ ਇਸ ਵੇਲੇ ਦੀ ਜੋ ਸਥਿਤੀ ਹੈ ਵੀ ਕਣਕ ਦੀ ਫਸਲ ਤਕਰੀਬਨ ਬਹੁਤ ਅੱਛੀ ਹਾਲਤ ਦੇ ਵਿੱਚ ਹੈ। ਪਿਛਲੇ 10 ਦਿਨਾਂ ਦੇ ਵਿੱਚ ਮੌਸਮ ਵਿੱਚ ਕੁਝ ਤਬਦੀਲੀ ਆਈ ਸੀ, ਉਹਦੇ ਨਾਲ ਕਾਫੀ ਕਣਕ ਕਿਤੇ ਨਾ ਕਿਤੇ ਕੁਝ ਥੋੜ੍ਹੀ ਬਹੁਤ ਡਿੱਗੀ ਹੈ, ਦੌਗੀਆਂ ਵਿੱਚ ਡਿੱਗੀ ਹੈ, ਜਿਹੜਾ ਕੋਈ ਤਾਜ਼ਾ ਪਾਣੀ ਲੱਗੇ ਵਾਲੇ ਖੇਤ 'ਚ ਉਹ 'ਚ ਡਿੱਗ ਵੀ ਪਈ ਹੈ। ਅਤੇ ਨਾਲੋਂ ਨਾਲ ਜੇ ਇਹ ਦੇਖੀਏ ਵੀ ਉਸ ਤੋਂ ਪਹਿਲਾਂ ਜਿਹੜਾ ਸਮਾਂ ਚੱਲ ਰਿਹਾ ਸੀ, ਉਹ ਅਚਾਨਕ ਇੰਨੀ ਗਰਮੀ ਪੈ ਰਹੀ ਸੀ ਵੀ ਜੇ ਉਸ ਲਿਹਾਜ਼ ਨਾਲ ਸਮਾਂ ਚੱਲੀ ਜਾਂਦਾ ਤਾਂ ਉਹ ਗਰਮੀ ਦਾ ਜਿਹੜਾ ਨੁਕਸਾਨ ਆ ਇਹਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਸਾਨੂੰ ਲੱਗ ਰਿਹਾ ਸੀ।
ਵੀ ਉਹਨੂੰ ਫਸਲ ਨੂੰ ਪੱਕਣ ਦੇ ਵਿੱਚ ਜਿੰਨਾ ਅਨੁਕੂਲ ਮੌਸਮ ਚਾਹੀਦਾ ਹੈ, ਜਿੰਨੇ ਦਿਨ ਚਾਹੀਦੇ ਹੈ, ਉਹ ਪ੍ਰਭਾਵਿਤ ਹੋ ਰਹੀ ਸੀ ਉਹਦੇ ਨਾਲ। ਅਤੇ ਇਹਦੇ ਨਾਲ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਇਸ ਤਰ੍ਹਾਂ ਕਰਨ ਨਾਲ ਕੋਈ ਸਾਨੂੰ ਚੰਗਾ ਹੋ ਗਿਆ ਜਾਂ ਹੋਰ ਹੋਇਆ, ਤਾਂ ਸਾਡਾ ਥੋੜ੍ਹਾ ਬਹੁਤ ਜੋ ਨੁਕਸਾਨ ਹੋਇਆ, ਪਰ ਸਾਡੀ ਪੂਰਤੀ ਨੁਕਸਾਨ ਦੀ ਹੈ ਜਿਹੜੀ ਉਹ ਮੌਸਮ ਵਿੱਚ ਜਿਹੜੀ ਇਹ ਥੋੜ੍ਹੀ ਠੰਡਕ 8-10 ਦਿਨ ਲਈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇ 5-7 ਦਿਨ ਇਸ ਤਰ੍ਹਾਂ ਚੱਲੀ ਗਈ, ਮੌਸਮ ਠੰਡਾ ਰਿਹਾ, ਤਾਂ ਕਣਕ ਦੀ ਫਸਲ ਪੱਕਣ ਦੇ ਵਿੱਚ ਹੈ ਜਿਹੜਾ ਇਹਦਾ ਸਾਨੂੰ ਬਹੁਤ ਮਦਦ ਮਿਲਣੀ ਹੈ ਅਤੇ ਸਾਨੂੰ ਚੰਗੇ ਝਾੜ ਦੀ ਉਮੀਦ ਹੈ। ਬੇਸ਼ੱਕ ਕੁਝ ਕਣਕਾਂ ਸਾਡੀਆਂ ਇਹ ਡਿੱਗੀਆਂ ਤਾਂ ਉਹਨੂੰ ਥੋੜ੍ਹੀ ਬਹੁਤ ਸਾਨੂੰ ਵਾਢੀ ਦੇ ਵਿੱਚ ਕੁਝ ਨਾ ਕੁਝ ਮੁਸ਼ਕਿਲ ਆ ਸਕਦੀ ਹੈ, ਪਰ ਸਾਨੂੰ ਝਾੜ ਦੇ ਵਿੱਚ ਕੋਈ ਨੁਕਸਾਨ ਹੋਣ ਦੀ ਸਾਨੂੰ ਕੋਈ ਹਜੇ ਤੱਕ ਕਿਸੇ ਥਾਂ ਖੇਤਾਂ ਦੇ ਵਿੱਚੋਂ ਕੋਈ ਰਿਪੋਰਟਿੰਗ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ ਬੜੀ ਤਰ੍ਹਾਂ ਨਾਲ ਆਪਾਂ ਕਣਕ ਦੀ ਬਿਜਾਈ ਕੀਤੀ ਹੈ, ਕੀ ਸਮਝਦੇ ਹੋ ਕਿਸ ਤਰ੍ਹਾਂ ਦੀ ਬਿਜਾਈ ਹੈ ਜਿਹੜੀ ਉਹ ਕਿਹੜੀ ਮਸ਼ੀਨ ਨਾਲ ਕੀਤੀ ਹੋਈ ਕਣਕ ਦੀ ਬਿਜਾਈ ਜਿਹੜੀ ਉਹ ਠੀਕ ਹੈ, ਜਾਂ ਉਸ ਤੋਂ ਕੋਈ ਥੋੜ੍ਹੇ ਜਿਹੇ ਪੁਆਇੰਟ ਘੱਟ ਦੇਣਾ ਚਾਹੋਗੇ ਕਿਸੇ ਹੋਰ ਮਸ਼ੀਨ ਦੀ ਬਿਜਾਈ ਨੂੰ?
ਇਹਦੇ ਤਕਰੀਬਨ 4 ਕੁ ਤਰੀਕੇ ਸਾਡੇ ਆਮ ਕਿਸਾਨਾਂ ਵੱਲੋਂ ਅਜਮਾਏ ਹੋਏ ਹੈ। ਪੁਰਾਣੇ ਸਾਡੇ ਜਿਹੜੇ ਇੰਪਲੀਮੈਂਟ, ਖਾਸ ਤੌਰ 'ਤੇ ਹੈਪੀ ਸੀਡਰ, ਉਹਦੇ ਨਾਲ ਵੀ ਬਿਜਾਈ ਕੀਤੀ ਹੋਈ ਹੈ। ਖਾਸ ਤੌਰ 'ਤੇ ਸਾਡੇ ਜਿੱਥੇ ਅਸੀਂ ਖੜ੍ਹੇ ਹਾਂ ਸਰਦਾਰ ਜਸਵੀਰ ਸਿੰਘ ਜੀ, ਇਹਨਾਂ ਦੇ ਖੇਤ ਵਿੱਚ ਇਹਨਾਂ ਨੇ ਬਹੁਤੀ ਬਿਜਾਈ ਹੈ ਜਿਹੜੀ ਹੈਪੀ ਸੀਡਰ ਨਾਲ ਕੀਤੀ ਹੋਈ ਹੈ। ਪੂਰੇ ਦੇ ਪੂਰੇ ਜੋ ਪਰਾਲੀ ਹੈ ਝੋਨੇ ਦੇ ਵਾਢੀ ਤੋਂ ਮਗਰੋਂ, ਉਹਨੂੰ ਉਸੇ ਤਰੀਕੇ ਨਾਲ ਹੀ ਖੇਤ ਦੇ ਵਿੱਚ ਖਿਲਾਰ ਕੇ ਅਤੇ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ। ਤਾਂ ਇਹ ਤਰੀਕਾ ਵੀ ਸਾਨੂੰ ਇਸ ਕਣਕ ਦੇ ਅਸੀਂ ਉੱਗਣ ਤੋਂ ਲੈ ਕੇ ਹੁਣ ਤੱਕ ਦੇਖਦੇ ਆਏ ਹਾਂ, ਨਦੀਨਾ ਕਿੰਨੇ ਕੁ ਉੱਗੇ ਹੈ, ਕਿਸ ਤਰ੍ਹਾਂ ਦੇ ਪਾਣੀ ਵਗੈਰਾ ਲਾਉਣ ਦੇ ਵਿੱਚ, ਜਾਂ ਇਹ ਤਰੀਕਾ ਸਾਨੂੰ ਤਕਰੀਬਨ ਸਭ ਤੋਂ ਵਧੀਆ ਤਰੀਕਾ ਲੱਗਦਾ ਹੈ। ਬੇਸ਼ੱਕ ਕਿਸਾਨਾਂ ਨੂੰ ਕੁਝ ਨਾ ਕੁਝ ਇਹਦੇ ਵਿੱਚ ਪਰਾਲੀ ਖੇਤ ਵਿੱਚ ਹੋਣਾ ਜਾਂ ਖੇਤ ਖਾਲੀ ਨਾ ਹੋਣਾ, ਕੁਝ ਨਾ ਕੁਝ ਉਹਨਾਂ ਨੂੰ ਸ਼ੰਕੇ ਰਹਿੰਦੇ ਹੈ, ਪਰ ਤਕਨੀਕੀ ਤੌਰ 'ਤੇ ਇਹ ਤਰੀਕਾ ਪੂਰਾ ਕਾਮਯਾਬ ਤਰੀਕਾ ਹੈ। ਅਤੇ ਜਿੱਥੇ ਕਿਤੇ ਵੀ ਅਸੀਂ ਇਹਦੀ ਫਸਲ ਦੇਖਦੇ ਹਾਂ, ਉਹਨੂੰ ਜੇ ਅਸੀਂ ਡਿੱਗਣ ਦੀ ਵੀ ਗੱਲ ਕਰੀਏ ਤਾਂ ਹੁਣ ਦੇਖੋ ਖੇਤ 'ਚ ਖੜ੍ਹੇ ਹਾਂ, ਇਹ ਨਾ ਮਾਤਰ ਕਣਕ ਡਿੱਗੀ ਹੋਈ ਹੈ। ਇਹਦਾ ਵੀ ਇਹ ਇੱਕ ਪੱਖ ਹੈ ਵੀ ਜਿਹੜੀ ਹੈਪੀ ਸੀਡਰ ਦੀ ਬਿਜਾਈ ਹੈ ਜਾਂ ਜ਼ੀਰੋ ਡਰਿਲ ਦੀ ਬਿਜਾਈ ਹੈ, ਅਤੇ ਉਹਦਾ ਇਹ ਕਣਕ ਦੇ ਘੱਟ ਡਿੱਗਣ ਦੇ ਵਿੱਚ ਮੌਸਮ ਖਰਾਬ ਹੋਣ 'ਤੇ ਤਾਂ ਸਾਨੂੰ ਇਹਦੇ 'ਚ ਮਦਦ ਮਿਲਦੀ ਹੈ। ਦੂਸਰਾ ਤਰੀਕਾ ਸਾਡਾ ਜਿਹੜਾ ਵੱਡੇ ਪੱਧਰ 'ਤੇ ਅਡੋਪਟ ਹੋਇਆ, ਉਹ ਸਾਡੇ ਸੁਪਰ ਸੀਡਰ ਹੈ। ਸੁਪਰ ਸੀਡਰ ਦੇ ਵਿੱਚ ਤਕਰੀਬਨ ਜੇ ਅਸੀਂ ਹੁਣ ਇੱਥੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ 70% ਏਰੀਆ ਇਹ ਜਿਹਾ ਜਿਹੜਾ ਹੋ ਸਕਦਾ 70 ਤੋਂ ਵੱਧ ਹੋਵੇ ਵੀ ਜਿਹੜਾ ਸੁਪਰ ਸੀਡਰ ਨਾਲ ਬਿਜਾਈ ਹੋਈ ਵੀ ਹੈ। ਜੇ ਖੇਤਾਂ ਦੇ ਵਿੱਚ ਉਸ ਵੇਲੇ ਨਮੀ ਦੀ ਮਾਤਰਾ ਜੇ ਪੂਰੀ ਹੈ ਤਾਂ ਫੇਰ ਹੀ ਉਹ ਤਕਰੀਬਨ ਸੁਪਰ ਸੀਡਰ ਦੀ ਬਿਜਾਈ ਕਾਮਯਾਬ ਰਹਿੰਦੀ ਹੈ। ਐਤਕੀ ਵਾਰ ਥੋੜ੍ਹੀ ਉਦੋਂ ਤਕਰੀਬਨ 11-12 ਨਵੰਬਰ ਦੇ ਕਰੀਬ ਥੋੜ੍ਹੀ ਵਰਖਾ ਵੀ ਹੋ ਗਈ ਸੀ ਅਤੇ ਇਸ ਲਿਹਾਜ਼ ਨਾਲ ਖੇਤਾਂ ਵਿੱਚ ਪਾਣੀ ਦੀ ਨਮੀ ਦੀ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ। ਤਾਂ ਕਰਕੇ ਸਾਡੇ ਤਕਰੀਬਨ ਸੁਪਰ ਸੀਡਰ ਦੀ ਬਿਜਾਈ ਹੈ ਜਿਹੜੀ, ਉਹ ਵੀ ਪੂਰੀ ਕਾਮਯਾਬ ਰਹੀ ਹੈ। ਹੁਣ ਤੱਕ ਸਾਨੂੰ ਖੇਤਾਂ ਦੇ ਵਿੱਚ ਉਹ ਫਸਲ ਵੀ ਬਹੁਤ ਵਧੀਆ ਦਿਖਾਈ ਦੇ ਰਹੀ ਹੈ। ਤੀਸਰਾ ਜਿਹੜਾ ਬਿਲਕੁਲ ਨਵਾਂ ਇੱਕ ਇੰਪਲੀਮੈਂਟ ਹੈ, ਖਾਸ ਤੌਰ 'ਤੇ ਸਰਫੇਸ ਸੀਡਰ, ਜਾਂ ਉਹਨੂੰ ਪੁਰਾਣੀ ਕਿਸਾਨ ਮਲਚਿੰਗ ਵਿਧੀ ਕਹਿੰਦੇ ਸੀ, ਉਹ ਵੀ ਸਾਡੇ ਤਕਰੀਬਨ 40 ਦੇ ਕਰੀਬ ਫੀਲਡ ਟਰਾਇਲ ਲੱਗੇ ਹੋਏ ਹੈ। ਤਾਂ ਉਹਦੇ ਵਿੱਚ ਵੀ ਅਸੀਂ ਫਸਲ ਦੇਨੇ ਆ, ਤਾਂ ਉਹਦੇ ਵਿੱਚ ਵੀ ਫਸਲ ਦੀ ਹਾਲਤ ਹੈ ਜਿਹੜੀ, ਦੇਖੋ ਕਿਸਾਨ ਨੇ ਤਕਨੀਕੀ ਤੌਰ 'ਤੇ ਉਹਨੂੰ ਅਡਾਪਟ ਕਰਨਾ, ਉਹ ਟੈਕਨੀਕ ਨੂੰ ਸਿੱਖਣਾ, ਔਰ ਉਹਦੇ ਲਈ ਥੋੜ੍ਹੇ ਵੱਖਰੇ ਹਾਲਾਤ ਹੈ ਵੀ ਜਿੱਥੇ ਵਾਢੀ ਲੇਟ ਹੁੰਦੀ ਹੈ, ਖੇਤ ਸੁੱਕੇ ਹੈ, ਤਾਂ ਉਹਦੇ 'ਚ ਹੋਰ ਇੰਪਲੀਮੈਂਟ ਨਹੀਂ ਚੱਲ ਸਕਦੇ, ਉੱਥੇ ਉਹਨੇ ਬਿਜਾਈ ਕੀਤੀ ਹੈ, ਤੇ ਉਹ ਵੀ ਆਪਦੇ ਆਪ ਵਿੱਚ ਅਸੀਂ ਬਹੁਤ ਕਾਮਯਾਬ ਤਰੀਕਾ ਦੇਖਿਆ। ਤੇ ਬਾਕੀ ਜਿਹੜੇ ਬੇਲਰ ਵਾਲੇ ਖੇਤ ਹੈ, ਉਦੋਂ ਵਿਹਲੇ ਹੋਣ ਤੋਂ ਬਾਅਦ ਉਹਦੇ ਵਿੱਚ ਜ਼ੀਰੋ ਡਰਿਲ ਨਾਲ ਬਿਜਾਈ ਕੀਤੀ ਹੋਈ ਹੈ ਤਕਰੀਬਨ। ਉਹ ਵੀ ਜਿੰਨੀਆਂ ਵੀ ਟੈਕਨੀਕਾਂ ਸਾਡੀਆਂ ਇਹ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੀਆਂ ਹੈਗੀਆਂ, ਉਹ ਸਾਰੀਆਂ ਹੀ ਇੱਥੇ ਅਪਣਾਈਆਂ ਹੋਈਆਂ ਕਿਸਾਨਾਂ ਨੇ, ਬਹੁਤ ਵੱਡੇ ਪੱਧਰ 'ਤੇ ਅਪਣਾਈਆਂ ਹੋਈਆਂ।
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ,
ਤਕਰੀਬਨ ਇਸ ਵੇਲੇ ਤੱਕ ਉਹ ਫਸਲਾਂ ਦੀ ਹਾਲਤ ਹੈ ਜਿਹੜੀ, ਉਹ ਸਾਨੂੰ ਕੋਈ ਬਹੁਤਾ ਵੱਡਾ ਇਹਦੇ 'ਚ ਕੋਈ ਸਾਨੂੰ ਇਸ ਤਰ੍ਹਾਂ ਨਹੀਂ ਫਰਕ ਲੱਗਦਾ, ਕਿਉਂਕਿ ਅਸੀਂ ਵੇਖਿਆ ਹੈ ਕਿ ਜ਼ਿਆਦਾਤਰ ਮੌਸਮ ਦਾ ਇਹ ਪ੍ਰਭਾਵ ਇਹਨਾਂ ਦਿਨਾਂ ਦੇ ਵਿੱਚ ਜੋ ਹੈ ਉਹ ਡੋਮੀਨੈਂਟ ਰਹਿੰਦਾ।
ਬਿਲਕੁਲ ਬਿਲਕੁਲ।
ਜੇ ਮੌਸਮ ਨਾ ਅਨੁਕੂਲ ਹੋਵੇ ਤਾਂ ਬਿਲਕੁਲ ਸਾਰੀਆਂ ਟੈਕਨੀਕਾਂ ਹੋ ਸਕਦਾ ਅਲੱਗ-ਅਲੱਗ ਦਿਸਣ, ਪਰ ਜੋ ਮੌਸਮ ਜਿਸ ਹਿਸਾਬ ਨਾਲ ਫਸਲ ਦਾ ਪਕਾ ਹੋ ਰਿਹਾ ਹੈ, ਜਿੰਨੀ ਅੱਜ ਜੇ ਅਸੀਂ ਦੇਖੀਏ ਵੀ ਅਪ੍ਰੈਲ ਦੀ 4 ਤਰੀਕ ਹੋ ਗਈ, ਤੇ ਇਸ ਲਿਹਾਜ਼ ਨਾਲ ਹਜੇ 10 ਦਿਨ ਜੇ ਹੋਰ ਵਾਢੀ ਨਹੀਂ ਚੱਲਦੀ ਤਾਂ ਫਸਲ ਦੇ ਦਾਣੇ ਪੱਕਣ ਦੇ ਵਿੱਚ ਤੇ ਚੰਗੇ ਝਾੜੇ ਆਉਣ ਦੀ ਸਾਡੀ ਸਾਰੀ ਟੈਕਨੀਕ ਦੇ ਵਿੱਚ ਉਮੀਦ ਹੈ।
ਅੱਛਾ ਡਾਕਟਰ ਸਾਹਿਬ, ਕਦੋਂ ਕੁ ਤੱਕ ਇਹ ਮੰਡੀਆਂ ਦੇ ਵਿੱਚ ਕਣਕ ਆਉਣ ਦੇ ਆਸਾਰ ਨੇ? ਥੋੜ੍ਹਾ ਜਿਹਾ ਇਹਦੇ ਬਾਰੇ ਸਾਨੂੰ ਜ਼ਰੂਰ ਦੱਸ ਦਿਓ।
ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚ ਫੀਲਡ ਦੇ ਵਿੱਚ ਸਾਡਾ ਸਰਵੇ ਵਗੈਰਾ ਚੱਲਦਾ ਰਹਿੰਦਾ, ਤੇ ਇਸ ਆਧਾਰ 'ਤੇ ਤਾਂ ਤੈਨੂੰ ਤਕਰੀਬਨ ਇਸ ਤਰ੍ਹਾਂ ਲੱਗਦਾ ਵੀ 15 ਅਪ੍ਰੈਲ ਤੋਂ ਪਹਿਲਾਂ ਕੋਈ ਮੰਡੀਆਂ ਦੇ ਵਿੱਚ ਜਿਹੜੀ ਆਮ ਕਣਕ ਆਉਣ ਦੀ ਕੋਈ ਸੰਭਾਵਨਾ ਨਹੀਂ। ਕੋਈ ਟਾਵਾਂ, ਕੋਈ ਖੇਤ ਜਿਸ ਨੇ ਕਿਸਾਨ ਨੇ ਅੱਗੇ ਕੋਈ ਹੋਰ ਕਿਸੇ ਤਰ੍ਹਾਂ ਦੀ ਫਸਲ ਦੀ ਬਿਜਾਈ ਕਰਨੀ ਹੈ, ਕੋਈ ਮੱਕੀ ਦੀ ਜਾਂ ਕੋਈ ਮੂੰਗੀ ਦੀ, ਤਾਂ ਉਹ ਕੋਈ ਤੇਜ਼ੀ ਨਾਲ ਵਾਢੀ ਕਰਦਾ, ਪਰ ਆਮ ਮੰਡੀਆਂ ਦੇ ਵਿੱਚ ਜੋ ਫਸਲ ਆਉਣੀ ਆ ਉਹ ਤਕਰੀਬਨ 15 ਅਪ੍ਰੈਲ ਦੇ ਕਰੀਬ ਹੀ ਫਸਲ ਆਉਣ ਦੀ ਸੰਭਾਵਨਾ ਲੱਗਦੀ।
ਡਾਕਟਰ ਧਰਮਪਾਲ ਜੀ ਹੁਣੀ ਸਾਡੇ ਨਾਲ ਖੜ੍ਹੇ ਨੇ, ਡਿਪਟੀ ਡਾਇਰੈਕਟਰ ਨੇ ਖੇਤੀਬਾੜੀ ਵਿਭਾਗ ਦੇ ਵਿੱਚ, ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਕਿ ਖੇਤੀਬਾੜੀ ਵਿਭਾਗ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਇਸ ਵੇਲੇ ਕਿਹੋ ਜਿਹੇ ਸੁਝਾਅ ਦੇ ਰਿਹਾ ਵੀ ਕਿਵੇਂ ਅਸੀਂ ਕਣਕ ਦੀ ਵਾਢੀ ਕਰਕੇ ਮੰਡੀਆਂ ਦੇ ਵਿੱਚ ਲੈ ਕੇ ਜਾਣੀ ਆ, ਕੀ ਉਹਦੇ ਵਿੱਚ ਨਮੀ ਹੋਣੀ ਚਾਹੀਦੀ ਆ, ਕਿਹੋ ਜਿਹੇ ਢੰਗ ਤਰੀਕੇ ਸਾਨੂੰ ਅਪਣਾਉਣੇ ਚਾਹੀਦੇ ਆ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜ਼ਰੂਰ ਦੱਸੋ।
ਜੇ ਕਣਕ ਦੀ ਆਪਾਂ ਵਾਢੀ ਦਾ ਹੁਣ ਕਿਉਂਕਿ ਸਮਾਂ ਆ ਰਿਹਾ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਵੀ 15 ਅਪ੍ਰੈਲ ਦੇ ਕਰੀਬ ਹੈ ਜਿਹੜਾ ਵਾਢੀ ਦਾ ਜਿਹੜਾ ਜ਼ੋਰ ਪੈਣਾ ਹੈ, ਤਾਂ ਉਸ ਵਾਸਤੇ ਕਿਸਾਨਾਂ ਨੂੰ ਇਹੀ ਅਸੀਂ ਸਲਾਹ ਦੇ ਰਹੇ ਹਾਂ ਕਿ ਆਪਣੇ ਜਿਹੜੀਆਂ ਕੰਬਾਈਨਾਂ ਨੇ ਉਹਨਾਂ ਦੇ ਨਾਲ ਟਾਈ ਅਪ ਕਰਕੇ ਰੱਖੋ ਅਤੇ ਖਾਸ ਤੌਰ 'ਤੇ ਜਿਨ੍ਹਾਂ ਖੇਤਾਂ ਦੇ ਵਿੱਚੋਂ ਜੇ ਤੁਸੀਂ ਇਸ ਸੀਜ਼ਨ ਦੇ ਵਿੱਚ ਕੋਈ ਕਿਸੇ ਖਾਸ ਕਿਸਮ ਦਾ ਬੀਜ ਤੁਸੀਂ ਬੀਜਿਆ ਅਤੇ ਉਹਦਾ ਜਿਹੜਾ ਬੀਜ ਰੱਖਣਾ ਚਾਹੁੰਦੇ ਹੋ, ਉਹਦਾ ਇੱਕ ਵੱਖਰੇ ਤਰੀਕੇ ਨਾਲ ਜਿਹੜਾ ਹੈਗਾ ਵਾਢੀ ਕਰਨੀ ਹੈ। ਖੇਤ ਦਾ ਚਾਰ ਚੁਫੇਰਾ ਜਿਹੜਾ ਹੈਗਾ ਉਹ ਵਾਢੀ ਕਰਨ ਤੋਂ ਬਾਅਦ ਕੰਬਾਈਨ ਦੇ ਵਿੱਚ ਉਹ ਸਾਰਾ ਦਾਣੇ ਜਿਹੜੇ ਉਹ ਕੱਢ ਦੇਣੇ ਆ। ਉਸ ਤੋਂ ਬਾਅਦ ਜਿਹੜਾ ਖੇਤ ਦਾ ਵਿਚਕਾਰਲਾ ਹਿੱਸਾ ਉਹਨੂੰ ਜਿਹੜਾ ਹੈਗਾ ਬਤੌਰ ਬੀਜ ਆਪਾਂ ਰੱਖਣਾ। ਅਤੇ ਜੇਕਰ ਆਪਾਂ ਸਾਰੀ ਪੈਦਾਵਾਰ ਨੂੰ ਮੰਡੀ ਦੇ ਵਿੱਚ ਲੈ ਕੇ ਜਾਣਾ ਤਾਂ ਖਾਸ ਤੌਰ 'ਤੇ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਇੱਕ ਸਮੇਂ ਦੀ ਹਦਾਇਤ ਕੀਤੀ ਜਾਂਦੀ ਹੈ ਵੀ ਇਸ ਸਮੇਂ ਦੇ ਦੌਰਾਨ ਹੀ ਜਿਹੜਾ ਕੰਬਾਈਨਾਂ ਚੱਲਣ, ਅਤੇ ਕੰਬਾਈਨ ਮਾਲਕਾਂ ਦੇ ਨਾਲ ਵੀ ਜਿਹੜਾ ਹੈ ਵਿਭਾਗ ਦਾ ਤਾਲਮੇਲ ਹੈ ਵੀ ਉਸ ਸਮੇਂ ਦੌਰਾਨ ਹੀ ਜਿਹੜਾ ਹੈ ਵਾਢੀ ਨੂੰ ਜਿਹੜਾ ਹੈਗਾ ਤਰਜੀਹ ਦਿੱਤੀ ਜਾਵੇ, ਨਾ ਕਿ ਰਾਤ ਵੇਲੇ, ਕਿਉਂਕਿ ਰਾਤ ਵੇਲੇ ਇੱਕ ਤਾਂ ਫਸਲ ਦੇ ਵਿੱਚ ਨਮੀ ਦੀ ਮਾਤਰਾ ਵੱਧ ਸਕਦੀ ਹੈ ਅਤੇ ਟੁੱਟ ਦਾ ਜਾਂ ਉਹਦੇ ਵਿੱਚ ਜਿਹੜਾ ਝਾੜ ਦੇ ਵਿੱਚ ਕੁਝ ਨੁਕਸਾਨ ਵੀ ਹੋ ਸਕਦਾ। ਇਸ ਦੇ ਨਾਲ ਹੀ ਜੇਕਰ ਕਿਸੇ ਕਿਸਮ ਦੀ ਕੋਈ ਦੁਰਘਟਨਾ ਹੁੰਦੀ ਹੈ ਤਾਂ ਉਸ ਨੂੰ ਜਿਹੜਾ ਸਮੇਂ ਸਿਰ ਸੰਭਾਲਣਾ ਮੁਸ਼ਕਲ ਹੋ ਜਾਂਦਾ। ਸੋ ਇਹ ਚੀਜ਼ ਜ਼ਰੂਰ ਕਿਸਾਨ ਆਪਦੇ ਖੇਤ ਦੇ ਰਕਬੇ ਦੇ ਹਿਸਾਬ ਨਾਲ, ਪਿੰਡ ਦੇ ਵਿੱਚ ਕੰਬਾਈਨਾਂ ਜੋ ਉਪਲਬਧ ਨੇ ਉਸ ਦੇ ਹਿਸਾਬ ਨਾਲ ਜਿਹੜਾ ਆਪਦੀ ਪਲੈਨਿੰਗ ਆਪਾਂ ਕਰ ਲੈਣੀ ਹੈ ਵੀ ਕਿਹੜੀ ਤਰੀਕ ਨੂੰ ਆਪਾਂ ਕਿਹੜਾ ਰਕਬਾ ਜਿਹੜਾ ਹੈਗਾ ਆਪਾਂ ਵਾਢੀ ਕਰਨੀ ਹੈ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਈ ਵਾਰੀ ਕਿਸਾਨ ਵੀਰ ਨਾ ਮੰਡੀ ਲਿਜਾਂਦੇ ਸਮੇਂ ਵੀ ਕੋਲ ਨਹੀਂ ਮੰਡੀ 'ਚ ਬਹਿੰਦੇ ਤੁਲਾ ਵੇਲੇ, ਥੋੜ੍ਹਾ ਜਿਹਾ ਧਿਆਨ ਉਹ ਵੀ ਦੇਣ ਇਸ ਗੱਲ ਵੱਲ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਉੱਥੇ ਜਦੋਂ ਤੋਲਦੇ ਆ ਉਹਨਾਂ ਦੇ ਕੋਲ ਖੜ੍ਹਨ, ਕੀ ਇਹੋ ਜਿਹਾ ਸੁਝਾਅ ਤੁਸੀਂ ਕਿਸਾਨ ਵੀਰਾਂ ਨੂੰ ਦਿੰਦੇ ਹੋ?
ਕਿਸਾਨ ਵੱਲੋਂ ਬਹੁਤ ਮਿਹਨਤ ਕਰਕੇ ਜਿਹੜੀ ਇਹ ਫਸਲ ਹੈ ਜਿਹੜੀ ਤਿਆਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਬਿਲਕੁਲ ਸਹੀ ਕਿਹਾ ਵੀ ਆਪਾਂ ਕਣਕ ਦੀ ਜਿਹੜੀ ਫਸਲ ਹੈ ਜਿਹੜੀ ਪੈਦਾਵਾਰ ਆਪਣੀ ਤਿਆਰ ਹੋ ਗਈ ਹੈ, ਉਹਨੂੰ ਆਪਾਂ ਸੁੱਟਣ ਨਹੀਂ ਜਾਣਾ, ਉਹਦਾ ਸੁਚੱਜਾ ਮੰਡੀਕਰਨ ਕਰਨਾ। ਇਸ ਵਾਸਤੇ ਕਿਸਾਨ ਨੂੰ ਆਪਣੀ ਹਾਜ਼ਰੀ ਦੇ ਵਿੱਚ ਹਰ ਗਤੀਵਿਧੀ ਹੈ ਉਸ ਨੂੰ ਅੰਜਾਮ ਦੇਣਾ ਹੈਗਾ। ਖਾਸ ਤੌਰ 'ਤੇ ਜਦੋਂ ਤੁਸੀਂ ਆਪਣੀ ਟਰਾਲੀ ਦੇ ਵਿੱਚ ਜੋ ਕਣਕ ਲੈ ਕੇ ਜਾਣੀ ਹੈ, ਉਹ ਸੰਬੰਧਿਤ ਆੜ੍ਹਤੀਏ ਕੋਲੇ ਆਪਾਂ ਜਾਣਾ ਤਾਂ ਉਹਦੇ ਕੋਲ ਜਦੋਂ ਆਪਾਂ ਢੇਰੀ ਕਰਨੀ ਹੈ ਉਹ ਹੀਪ ਰਜਿਸਟਰ ਦੇ ਵਿੱਚ ਲਾਜ਼ਮੀ ਆਪਾਂ ਦਰਜ ਕਰਵਾਉਣਾ। ਉਸ ਤੋਂ ਬਾਅਦ ਜਦੋਂ ਬੋਲੀ ਲੱਗਣੀ ਹੈ, ਜਿਹੜੀ ਵੀ ਏਜੰਸੀ ਨੇ ਖਰੀਦ ਕਰਨੀ ਹੈ ਉਹ ਬਕਾਇਦਾ ਤੌਰ 'ਤੇ ਹਰ ਮੰਡੀ ਵਾਸਤੇ ਜਿਹੜੇ ਏਜੰਸੀਆਂ ਨਿਰਧਾਰਤ ਕੀਤੀਆਂ ਗਈਆਂ ਨੇ, ਉਹਨਾਂ ਦੇ ਨੁਮਾਇੰਦੇ ਜਿਹੜੇ ਆ ਕੇ ਜਿਹੜਾ ਖਰੀਦ ਦਾ ਜਿਹੜਾ ਬੋਲੀ ਹੈ ਲਗਾਉਂਦੇ ਨੇ, ਉਹ ਡਿਸਾਈਡ ਕਰਦੇ ਆ ਵੀ ਉਹ ਫੈਸਲਾ ਕਰਦੇ ਵੀ ਕਿਹੜੀ ਢੇਰੀ ਹੈ ਜਿਹੜੀ ਉਹ ਬਿਲਕੁਲ ਸਹੀ ਹੈ, ਉਹਦੇ ਵਿੱਚ ਨਮੀ ਦੀ ਮਾਤਰਾ ਦਰੁਸਤ ਹੈਗੀ ਹੈ ਅਤੇ ਉਹਦੇ ਵਿੱਚ ਜਿਹੜਾ ਹੈ ਕੁਆਲਿਟੀ ਹੈ ਜਿਹੜੀ ਬਿਲਕੁਲ ਠੀਕ ਹੈ ਅਤੇ ਸਰਕਾਰ ਵੱਲੋਂ ਖਰੀਦਣ ਯੋਗ ਹੈ। ਤਾਂ ਉਹ ਜਦੋਂ ਫਾਈਨਲ ਹੁੰਦੀ ਹੈ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਵੀ ਉਹਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਉਹਦਾ ਵਜਨ ਹੈ ਜਿਹੜਾ ਅਸਲ ਵਜਨ ਹੈ ਜਿਹੜਾ ਉਹ ਹੋਣਾ ਹੈ ਅਤੇ ਉਹ ਤੁਲਾਉਣਾ ਹੈਗਾ, ਅਤੇ ਤੋਲ ਵੇਲੇ ਜਿਹੜਾ ਕਿਸਾਨ ਨੂੰ ਲਾਜ਼ਮੀ ਤੌਰ ਦੇ ਉੱਤੇ ਹਾਜ਼ਰ ਰਹਿਣਾ ਬਣਦਾ ਹੈ।
ਅੱਛਾ ਡਾਕਟਰ ਸਾਹਿਬ, ਤੁਹਾਡੇ ਤੋਂ ਫਿਰ ਮੈਂ ਇੱਕ ਵਾਰੀ ਪੁੱਛਣਾ ਚਾਹੂੰਗਾ, ਕਣਕ ਦੀ ਫਸਲ ਵੱਢ ਲਈ ਕਿਸਾਨ ਵੀਰ ਨੇ, ਮੰਡੀ ਦੇ ਵਿੱਚ ਚਲੀ ਗਈ ਆ, ਫਸਲ ਤੁਲ ਗਈ ਆ ਅਤੇ ਇਹਦਾ ਮੰਡੀਕਰਨ ਹੋ ਗਿਆ। ਉਸ ਤੋਂ ਬਾਅਦ ਕਿਸਾਨ ਵੀਰਾਂ ਨੇ ਨਾ ਕਈ ਵਾਰੀ ਕਾਹਲੀ ਕਰਦੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਇਸ ਤੋਂ ਬਾਅਦ ਫਸਲ ਬੀਜਣੀ ਆ, ਹਰੀ ਖਾਦ ਕਰਕੇ ਮੂੰਗੀ ਬੀਜਣੀ ਆ, ਤੇ ਉਹ ਨਾ ਕਣਕ ਦੀ ਨਾੜ ਨੂੰ ਵੀ ਅੱਗ ਲਾ ਦਿੰਦੇ ਆ ਜਿਹੜੇ ਥੱਲੇ ਮੁੱਢ ਖੜ੍ਹੇ ਆ। ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਸੰਬੰਧ ਵਿੱਚ ਜੋ ਸਾਡੇ ਇਸ ਇਲਾਕੇ ਦੇ ਵਿੱਚ ਜ਼ਿਆਦਾਤਰ ਕਿਸਾਨ ਹੈ ਜਿਹੜੇ ਉਹ ਕਣਕ ਦੇ ਨਾੜ ਨੂੰ ਨਹੀਂ ਅੱਗ ਲਾਉਂਦੇ। ਤਾਂ ਅਸੀਂ ਦੇਖਦੇ ਹਾਂ ਕਿ ਜਿੰਨੀ ਵੀ ਸਾਡੇ ਇਹ ਤੂੜੀ ਵਾਲਾ ਰੀਪਰ ਹੈ, ਉਹਦੇ ਨਾਲ ਤਕਰੀਬਨ 70% ਰਿਕਵਰੀ ਹੈ ਜਿਹੜੀ ਤੂੜੀ ਦੀ, 75% ਹੀ ਆਉਂਦੀ ਹੈ। ਬਾਕੀ 25% ਹੈ ਜਿਹੜਾ ਸਟਰਾ ਹੈ, ਉਹ ਖੇਤ 'ਚ ਰਹਿ ਜਾਂਦਾ ਹੈ। ਉਹ ਲੂਜ ਵੀ ਹੈ, ਕਰਚੇ ਵੀ ਹੈ, ਉਹਦੇ ਜੜ ਮੁੱਢ ਜਾਂ ਹੋਰ ਕੋਈ ਮਿੱਧੇ ਹੋਏ ਉਹਦੇ ਨਾੜ ਹੈਗੇ ਆ। ਤਾਂ ਉਹਨੂੰ ਜੇ ਅਸੀਂ ਦੇਖਦੇ ਹਾਂ, ਅੰਦਾਜ਼ਨ ਤਕਰੀਬਨ 6 ਕੁਆਂਟਲ ਤੋਂ ਲੈ ਕੇ 8 ਕੁਆਂਟਲ ਤੱਕ ਉਹਦਾ ਮੋਟਾ ਇੱਕ ਐਸਟੀਮੇਟ ਹੈ ਵੀ ਉਹ ਖੇਤ ਦੇ ਵਿੱਚ ਜਿਹੜਾ ਰਹਿ ਗਿਆ ਲੈਫਟ ਓਵਰ, ਉਹਨੂੰ ਕਿਸਾਨ ਵੀਰ ਕੀ ਕਰਦੇ ਹੈ ਕਿ ਉਸੇ ਤਰੀਕੇ ਨਾਲ ਜਦੋਂ ਵੀ ਮਾੜੀ ਮੋਟੀ ਕੋਈ ਵਰਖਾ ਪੈਂਦੀ ਹੈ ਤਾਂ ਹਲਕਾ ਹਲਕਾ ਰੋਟਾਵੇਟਰ ਜਾਂ ਤਵੀਆਂ ਨਾਲ ਉਹਨੂੰ ਇੱਕ ਵਾਰ, ਕੁਝ ਕਿਸਾਨ ਵੀਰ ਤਾਂ ਅਸੀਂ ਇਹ ਦੇਖਿਆ ਵੀ ਉਹ ਸੁਹਾਗੇ ਨਾਲ ਹੀ ਉਹਨੂੰ ਉੱਪਰੋਂ ਕਰਚਿਆਂ ਨੂੰ ਇੱਕ ਵਾਰੀ ਉਹ ਭੰਨਣ ਦੀ ਕੋਸ਼ਿਸ਼ ਕਰਦੇ ਆ। ਤੇ ਕੁਝ ਕਿਸਾਨ ਵੀਰ ਥੋੜ੍ਹੀ ਇਹਦੇ 'ਚ ਗਲਤੀ ਕਰ ਜਾਂਦੇ ਆ ਵੀ ਉਸ ਖੇਤ ਨੂੰ ਪਾਣੀ ਲਾ ਕੇ ਕਲਟੀਵੇਟਰ ਨਾਲ ਜੇ ਵਾਹੁਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਜਿਹੜਾ ਕਰਚਾ ਹੁੰਦਾ ਹੈ, ਨਾੜ ਜਿਹੜਾ ਬਚਿਆ ਹੋਇਆ ਹੈ ਸਮੇਤ ਜੜ ਉਹ ਪੱਟਿਆ ਜਾਂਦਾ ਹੈ, ਤਾਂ ਬਾਅਦ ਦੇ ਵਿੱਚ ਭੁਰਦਾ ਨਹੀਂ ਹੈ। ਤਾਂ ਉਹ ਜਦੋਂ ਅੱਗੇ ਜਾ ਕੇ ਉਹ ਝੋਨੇ ਲਈ ਕੱਦੂ ਕਰਦਾ ਹੈ ਜਾਂ ਕੋਈ ਹੋਰ ਕੰਮ ਕਾਰ ਕਰਦਾ ਤਾਂ ਉਹਨੂੰ ਥੋੜ੍ਹਾ ਉਹਦੇ ਨਾਲ ਵਿਘਨ ਪੈਂਦਾ। ਪਰ ਅਸੀਂ ਜ਼ਿਆਦਾਤਰ ਸਾਡਾ ਜਿੰਨਾ ਵੀ ਕੈਂਪ ਲੱਗਦੇ ਆ ਜਾਂ ਅਸੀਂ ਕਿਸਾਨਾਂ ਨਾਲ ਸਾਡਾ ਤਾਲਮੇਲ ਹੈ, ਅਸੀਂ ਇਹ ਕਾਫੀ ਕਿਸਾਨਾਂ ਦੇ ਵਿੱਚ ਅਪਣਾਈ ਹੋਈ ਵਿਧੀ ਵੀ ਦੇਖੀ ਆ ਤੇ ਅਸੀਂ ਪ੍ਰਚਾਰ ਵੀ ਇਹਦਾ ਹੀ ਕਰਦੇ ਹਾਂ ਵੀ ਜੇ ਅਸੀਂ ਇੰਨਾ ਵੀ ਫਸਲ ਦੀ ਰਹਿੰਦ ਖੂੰਹਦ ਨੂੰ ਖੇਤ ਦੇ ਵਿੱਚ ਮਿਲਾਉਂਦੇ ਰਹੀਏ, ਬਜਾਏ ਇਹਦੇ ਵੀ ਜੇ ਇਹਨੂੰ 8 ਕੁਇੰਟਲ ਨੂੰ 7 ਕੁਇੰਟਲ ਨੂੰ ਅੱਗ ਲੱਗਦੀ ਹੈ ਤਾਂ ਉਹ ਅੱਗ ਨਾਲ ਜਿੰਨਾ ਤਾਪਮਾਨ ਵੱਧਦਾ ਹੈ, ਉਹ ਆਪਦੇ ਆਪ ਦੇ ਵਿੱਚ ਨਾੜ ਵੀ ਸੜਦਾ ਹੈ, ਨਾੜ ਦੇ ਨਾਲ ਨਾਲ ਜ਼ਮੀਨ ਦੀ ਉੱਪਰਲੀ ਸਤ੍ਹਾ ਵਿੱਚ ਜਿਹੜੇ ਹੋਰ ਸਾਡਾ ਕੋਈ ਮਾੜਾ ਮੋਟਾ ਕੋਈ ਫਸਲਾਂ ਦੀ ਰਹਿੰਦ ਖੂੰਹਦ ਜਾਂ ਕੋਈ ਮੱਲੜ ਹੈ ਉਹ ਵੀ ਪ੍ਰਭਾਵਿਤ ਹੁੰਦਾ। ਨਾਲੋਂ ਨਾਲ ਜਿਹੜੇ ਜੀਵ ਜੰਤੂ ਹੈ ਜਾਂ ਜ਼ਮੀਨ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਕੋਈ ਜੀਵਕ ਪ੍ਰਕਿਰਿਆਵਾਂ ਹੈ ਉਹ ਪ੍ਰਭਾਵਿਤ ਹੁੰਦੀਆਂ ਤੇ ਨਾਲੋਂ ਨਾਲ ਜਿਹੜੀ ਸਾਡੀ ਵੈਜੀਟੇਸ਼ਨ ਆ, ਕੋਈ ਪੇੜ ਪੌਦੇ ਮਸਾਂ ਫਟਾਰਾ ਲੈ ਰਹੇ ਹੈ ਤੇ ਉਹ ਸੜਦੇ ਹੈ, ਨਾਲ ਪੰਛੀ ਹੋਰ ਸਾਡਾ ਸਾਰਾ ਵਾਤਾਵਰਨ ਦਾ ਨੁਕਸਾਨ ਹੁੰਦਾ। ਪਰ ਉਹਦੀ ਬਜਾਏ ਤਕਰੀਬਨ ਅਸੀਂ ਦੇਖਿਆ ਵੀ ਜ਼ਿਆਦਾਤਰ ਕਿਸਾਨ ਵੀਰ ਇਹਨੂੰ ਬਿਨਾਂ ਅੱਗ ਲਗਾਏ ਤੋਂ ਉਸੇ ਤਰੀਕੇ ਨਾਲ ਜਾਂ ਤੇ ਖੇਤ 'ਚ ਮਿਲਾ ਦਿੰਦੇ ਆ ਤੇ ਜਾਂ ਫਿਰ ਜੇ ਉਹਨਾਂ ਨੇ ਮੂੰਗੀ ਵਗੈਰਾ ਬੀਜਣੀ ਹੈ ਜਾਂ ਮੱਕੀ ਬੀਜਣੀ ਹੈ ਤਾਂ ਉਹ ਖੇਤ ਨੂੰ ਵੀ ਇਸ ਢੰਗ ਨਾਲ ਤਿਆਰ ਕਰਦੇ ਆ ਵੀ ਬਿਨਾਂ ਅੱਗ ਲਾਏ ਤੋਂ ਤਿਆਰ ਕਰ ਲੈਂਦੇ ਆ। ਮੂੰਗੀ ਤਾਂ ਕਈ ਵਾਰੀ ਅਸੀਂ ਦੇਖਿਆ ਵੀ ਰੌਣੀ ਕਰਕੇ ਜ਼ੀਰੋ ਡਰਿਲ ਨਾਲ ਬੀਜ ਦਿੰਦੇ ਆ ਜਾਂ ਸੁਪਰ ਸੀਡਰ ਨਾਲ ਵੀ ਬੀਜ ਦਿੰਦੇ ਆ, ਤਾਂ ਉਹਦੇ ਨਾਲ ਕੀ ਹੁੰਦਾ ਵੀ ਕੋਈ ਅੱਗ ਲਾਉਣ ਦੀ ਲੋੜ ਨਹੀਂ ਪੈਂਦੀ। ਜਦੋਂ ਹੀ ਉਹਨਾਂ ਨੇ ਵਾਢੀ ਕੀਤੀ, ਤੂੜੀ ਬਣਾਈ, ਆਲੇ ਦੁਆਲੇ ਬੇਸ਼ੱਕ ਕਣਕ ਖੜ੍ਹੀ ਹੈ, ਅਜੇ ਕੋਈ ਤੂੜੀ ਬਣਾਉਣ ਵਾਲੀ ਬਾਕੀ ਆ, ਉਹਨਾਂ ਨੂੰ ਕੋਈ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੁੰਦੀ। ਉਹ ਆਪਦੀ ਉਹਨਾਂ ਨੇ ਜੇ ਰੌਣੀ ਕਰਨੀ ਹੈ ਤਾਂ ਰੌਣੀ ਕਰੀ, ਜੇ ਖੇਤ 'ਚ ਪਹਿਲਾਂ ਬੱਤਰ ਮੌਜੂਦ ਹੈ ਤਾਂ ਉਸ ਤਰੀਕੇ ਨਾਲ ਉਹ ਖੇਤ ਨੂੰ ਤਿਆਰ ਕਰਕੇ, ਇਹਨਾਂ ਅੱਜ ਕੱਲ੍ਹ ਮਸ਼ੀਨਰੀ ਦਾ ਤਕਰੀਬਨ ਹਰ ਇੱਕ ਥਾਂ 'ਤੇ ਪ੍ਰਬੰਧ ਹੈ।
ਮੇਰੇ ਨਾਲ ਖੜ੍ਹੇ ਨੇ ਡਾਕਟਰ ਗੁਰਚਰਨ ਸਿੰਘ ਜੀ, ਖੇਤੀਬਾੜੀ ਅਫਸਰ ਨੇ ਇਹ।
ਬਲਾਕ ਸਹਿਣਾ ਦੇ ਵਿੱਚ ਬਲਾਕ ਖੇਤੀਬਾੜੀ ਅਫਸਰ ਸੀ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ ਡਾਕਟਰ ਸਾਹਿਬ, ਗੱਲ ਇਹ ਆ ਵੀ ਹੁਣ ਕੋਈ ਵੀ ਕਿਸਾਨ ਵੀਰ ਨੇ ਸਰਟੀਫਾਈਡ ਬੀਜ ਲੈ ਕੇ ਬੀਜ ਬੀਜਿਆ ਹੋਇਆ ਕਣਕ ਦਾ, ਉਹਦੇ ਵਿੱਚੋਂ ਉਹਨੇ ਬੀਜ ਰੱਖਣਾ ਤੇ ਗੁੱਲੀ ਡੰਡਾ ਬਹੁਤ ਜ਼ਿਆਦਾ ਉਹ 'ਚ ਨਦੀਨ ਬੜੇ ਆ, ਕੀ ਕਰਾਂਗੇ ਆਪਾਂ, ਕੀ ਉਹਨਾਂ ਨੂੰ ਸੁਝਾਅ ਦੇਣਾ ਚਾਹੋਗੇ?
ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਜਿਹੜਾ ਵੀ ਕਣਕ ਦਾ ਵਧਵਾਂ ਬੂਟਾ ਜਾਂ ਗੁੱਲੀ ਡੰਡਾ ਗਾ, ਆਪਾਂ ਇੱਕ ਉਹਨਾਂ ਨੂੰ ਕੱਢ ਕੇ ਬਾਹਰ ਉਹਨਾਂ ਨੂੰ ਜਾਂ ਆਪਣੀ ਦਾਤੀ ਦੇ ਨਾਲ ਉਹਨੂੰ ਆਪਾਂ ਝੋਲੀ ਮਾਰ ਕੇ ਸਾਰੇ ਨਦੀਨਾਂ ਨੂੰ ਬਾਹਰ ਕੱਢ ਸਕਦੇ ਹਾਂ। ਅਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਬਾਕੀ ਬੀਜ ਵੈਜੂ, ਉਹ ਸਾਡਾ ਬੀਜ ਹੋਊਗਾ। ਅਤੇ ਬੀਜ ਉਹ ਮਤਲਬ ਫਾਰਮਰ ਆਪ ਵੀ ਤਿਆਰ ਕਰਦਾ, ਉਸ ਤੋਂ ਬਿਨਾਂ ਮਤਲਬ ਕੋਈ ਵੀ ਵਧੀਆ ਬੀਜ ਉਹ ਨਹੀਂ ਹੋ ਸਕਦਾ। ਅਤੇ ਜਿਹੜਾ ਬੀਜ ਸਾਡੇ ਕੋਲੇ ਆਮ ਵੇਚਣ ਵਾਲਾ ਹੁੰਦਾ, ਉਹ ਫਾਰਮਰ ਦੇ ਖੇਤਾਂ ਦੇ ਵਿੱਚੋਂ ਹੀ ਆਉਂਦਾ ਗਾ। ਜਿਹੜਾ ਕਿਸਾਨ ਆਪ ਵੀ ਤਿਆਰ ਕਰ ਸਕਦਾ, ਉਹਦੇ ਵਰਗਾ ਬੀਜ ਨਹੀਂ ਮਿਲਦਾ। ਅਤੇ ਮੈਂ ਤਾਂ ਬੇਨਤੀ ਇਹੀ ਕਰਦਾ ਕਿਸਾਨਾਂ ਨੂੰ ਵੀ ਬੀਜ ਇਸ ਤੋਂ ਵਧੀਆ ਤੁਹਾਡਾ ਬੀਜ ਨਹੀਂ ਹੋ ਸਕਦਾ, ਪਰ ਬੀਜ ਜਿਹੜਾ ਉਹੀ ਹੋਣਾ ਚਾਹੀਦਾ, ਮਤਲਬ ਮੋਟਾ ਬੀਜ ਔਰ ਸੁੱਕਾ, ਉਹਦੇ ਵਿੱਚ ਮੋਇਸਚਰ ਨਾ ਹੋਵੇ। ਕਈ ਵਾਰੀ ਕਿਸਾਨ ਵੀਰ ਮੇਰੇ ਬੀਜ ਨੂੰ ਰੱਖ ਲੈਂਦੇ ਆ ਅਤੇ ਉਹਦੇ ਵਿੱਚ ਮੋਇਸਚਰ ਹੋ ਜਾਂਦੀ ਹੈ, ਇਸ ਤਰ੍ਹਾਂ ਢੋਲ ਦੇ ਵਿੱਚ ਉਸ ਤਰ੍ਹਾਂ ਹੀ ਪਾ ਲੈਂਦੇ ਆ, ਉਹ ਅਗਲੇ ਸਾਲ ਆਉਂਦਾ ਅਤੇ ਉਹਦੇ ਵਿੱਚ ਜਰਮੀਨੇਸ਼ਨ ਨਹੀਂ ਹੁੰਦੀ। ਅਤੇ ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਜਦੋਂ ਉਹ ਬੀਜ ਰੱਖਣਗੇ ਤਾਂ ਉਹਦੇ ਬੀਜ ਦੇ ਵਿੱਚ ਜਿਹੜਾ ਕਣਕ ਦਾ ਬੀਜ ਹੋਊਗਾ, ਉਹ ਕੜਕ ਦੀ ਆਵਾਜ਼ ਜੇ ਆਵੇ ਤਾਂ ਉਹ it mean ਸਾਡਾ ਬੀਜ ਹੈ। ਬੀਜ ਅਤੇ ਕਣਕ ਦੇ ਵਿੱਚ ਫਰਕ ਹੁੰਦਾ ਗਾ, ਅਤੇ ਇਹ ਬੀਜ ਨੂੰ ਉਹ ਬੀਜ ਸਮਝਣ, ਕਣਕ ਨੂੰ ਕਣਕ ਸਮਝਣ, ਖਾਣ ਵਾਲੀ ਕਣਕ। ਅਤੇ ਦੂਸਰੀ ਮੇਰੀ ਬੇਨਤੀ ਹੈ ਨਾਲ ਦੀ ਨਾਲ ਇਹ ਹੈ ਵੀ ਕਿਉਂਕਿ ਉਦੋਂ ਮਤਲਬ 15 ਤਰੀਕ ਤੋਂ ਬਾਅਦ ਟੈਂਪਰੇਚਰ ਹਾਈ ਹੋ ਜਾਂਦਾ, ਜਿੱਥੇ ਜਿੱਥੇ ਟਰਾਂਸਫਾਰਮਰ ਉੱਥੋਂ ਉੱਥੋਂ ਪਹਿਲਾਂ ਕਣਕ ਉਹ ਵੱਢ ਲੈਣ, ਅਤੇ ਤਾਂ ਜੋ ਕਿ ਉਹਦੇ ਨਾਲ ਨੁਕਸਾਨ ਬਹੁਤ ਵੱਡਾ ਹੋ ਜਾਂਦਾ, ਅਤੇ ਜਿਹਦਾ ਕਰਕੇ ਮਤਲਬ ਲੱਖਾਂ ਰੁਪਈਏ ਦਾ ਕਿਸਾਨ ਦਾ ਨੁਕਸਾਨ ਹੋ ਜਾਂਦਾ। ਦੂਸਰੀ ਮੇਰੀ ਨਾਲ ਇੱਕ ਬੇਨਤੀ ਹੈ ਵੀ 15 ਤਰੀਕ ਤੋਂ ਜਿਵੇਂ ਚੀਫ ਸਾਹਿਬ ਨੇ ਕਿਹਾ ਹੈਗਾ ਵੀ ਕਣਕ ਦੀ ਵਾਢੀ ਪੈ ਜਾਣੀ ਹੈਗੀ, ਅਤੇ ਕਿਸਾਨ ਵੀਰਾਂ ਨੇ ਤੂੜੀ ਵੀ ਬਣਾਉਣੀ ਹੈ, ਤੂੜੀ ਬੇਸ਼ੱਕ ਬਣਾਉਣ ਜੀ, ਸਦਕਾ ਬਣਾਉਣ, ਪਰ ਥੋੜ੍ਹੀ ਜਿਹੀ ਪ੍ਰੀਕਾਸ਼ਨ ਜ਼ਰੂਰ ਰੱਖਣ ਅਤੇ ਖਾਲਾਂ ਦੇ ਵਿੱਚ ਜਿਹੜਾ ਉਹਨਾਂ ਦੇ ਵਿੱਚ ਪਾਣੀ ਜ਼ਰੂਰ ਖੜ੍ਹਾ ਰੱਖਣਾ ਚਾਹੀਦਾ ਪ੍ਰੀਕਾਸ਼ਨ ਦੇ ਤੌਰ 'ਤੇ। ਅਤੇ ਕਈ ਵੀਰ ਮੇਰੇ ਅੱਗ ਲੱਗ ਜਾਂਦੀ ਹੈ, ਅੱਜ ਤੋਂ 4-5 ਸਾਲ ਪਹਿਲਾਂ, ਅਤੇ ਮੇਰੇ ਯਾਦ ਆ ਵੀ ਉਸ ਟਾਈਮ 'ਤੇ ਮਤਲਬ ਹਨੇਰੀਆਂ ਬਹੁਤ ਚੱਲੀਆਂ ਸੀਗੀਆਂ, ਉਸ ਟਾਈਮ 'ਤੇ ਗੂੰਗਾਂ ਦਾ ਨੁਕਸਾਨ ਬਹੁਤ ਹੋ ਗਿਆ ਸੀ, ਤੂੜੀ ਨੂੰ ਬਹੁਤ ਅੱਗ ਲੱਗ ਗਈ ਸੀਗੀ, ਬਹੁਤ ਜ਼ਿਆਦਾ ਨੁਕਸਾਨ ਕਾਫੀ ਹੋਇਆ। ਵੀ ਇਹਨਾਂ ਗੱਲਾਂ ਦਾ, ਛੋਟੀਆਂ ਛੋਟੀਆਂ ਗੱਲਾਂ ਆਈਆਂ ਇਹ, ਅਤੇ ਇਹਨਾਂ ਦਾ ਜੇ ਆਪਾਂ ਧਿਆਨ ਰੱਖਾਂਗੇ, ਅਸੀਂ ਲੱਖਾਂ ਕਰੋੜਾਂ ਰੁਪਈਏ ਦੇ ਨੁਕਸਾਨ ਤੋਂ ਅਸੀਂ ਬਚ ਸਕਦੇ ਹਾਂ। ਕਿਉਂਕਿ ਜਿੱਧਰਲੀ ਹਵਾ ਵਗਦੀ ਹੈ ਤਾਂ ਉੱਧਰ ਕਈ ਵਾਰੀ ਅੱਗ ਮੱਲੋ ਮੱਲੀ ਵਗ ਜਾਂਦੀ ਹੈ, ਅਤੇ ਅੱਗ ਉਦੋਂ ਤਾਂ ਮਤਲਬ ਇਹ ਹੈ ਵੀ ਇੱਕੇ ਦਮ ਹੀ ਵਗਦੀ, ਆਪਾਂ ਕਰ ਹੀ ਨਹੀਂ ਸਕਦੇ। ਅਤੇ ਕਿਸਾਨ ਵੀਰ ਅਸੀਂ ਵੀ ਮਤਲਬ ਉਹਨਾਂ ਦਿਨਾਂ ਦੇ ਵਿੱਚ ਅੱਗਾਂ ਬੁਝਾਈਆਂ ਗਈਆਂ, ਆਪ ਖੁਦ ਜਾ ਕੇ ਗਏ ਆ, ਪ੍ਰਸ਼ਾਸਨ ਵੀ ਗਿਆ ਸਾਡੇ ਨਾਲ, ਅਤੇ ਉਸ ਟਾਈਮ 'ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਮਤਲਬ ਬਹੁਤ ਵੱਡਾ ਮਤਲਬ ਬਚਾਓ ਕਰਨਾ ਚਾਹੀਦਾ। ਆਪਣੇ ਸਪਰੇਅ ਵਾਲੇ ਢੋਲ ਆ ਜਿਹੜੇ, ਉਹ ਵੀ ਰੱਖਣੇ ਚਾਹੀਦੇ ਜ਼ਿਮੀਂਦਾਰਾਂ ਨੂੰ, ਅਤੇ ਟਰੈਕਟਰ ਵੀ ਤਿਆਰ ਰੱਖਣੇ ਚਾਹੀਦੇ ਅਤੇ ਤਾਂ ਜੋ ਕਿ ਉਹ ਟਰੈਕਟਰ ਦੇ ਮੂਹਰੇ ਮੂਹਰੇ ਉਹ ਆਪਾਂ ਵਾਹ ਦਿੰਦੇ ਹਾਂ ਅਤੇ ਅੱਗ ਅੱਗੇ ਨਹੀਂ ਜਾਂਦੀ।
ਸਾਡੇ ਨਾਲ ਸਹਾਇਕ ਇੰਜੀਨੀਅਰ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੂੜੀ ਵਾਲੀਆਂ ਮਸ਼ੀਨਾਂ ਵੀ ਚੱਲਣੀਆਂ ਨੇ ਤੇ ਕੰਬਾਈਨਾਂ ਵੀ ਚੱਲਣੀਆਂ, ਕੋਈ ਧਿਆਨਯੋਗ ਗੱਲਾਂ ਕਿਸਾਨ ਵੀਰ ਸਾਡੇ ਰੱਖਣ।
ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਕੰਬਾਈਨਾਂ 'ਚ ਖੇਤਾਂ ਵਿੱਚ ਚਲਾਉਣ, ਉਹ ਇੱਕ ਤਾਂ 9 ਵਜੇ ਤੋਂ ਲੈ ਕੇ ਸ਼ਾਮ ਦੇ 6-7 ਵਜੇ ਤੱਕ ਹੀ ਚਲਾਉਣ, ਕਿਉਂਕਿ ਉਸ ਤੋਂ ਪਹਿਲਾਂ ਅਤੇ ਉਸ ਤੋਂ ਬਾਅਦ ਮੋਇਸਚਰ ਹੋ ਜਾਂਦੀ ਹੈ, ਜਿਹਦੇ ਕਰਕੇ ਦਾਣਿਆਂ ਦੀ ਵੀ ਟੁੱਟ ਭੱਜ ਹੁੰਦੀ ਹੈ ਅਤੇ ਉਹ ਅੱਛੀ ਵਾਢੀ ਵੀ ਨਹੀਂ ਹੁੰਦੀ ਜੀ, ਕੁਆਲਿਟੀ ਵੀ ਡਾਊਨ ਪੈ ਜਾਂਦੀ ਹੈ ਕਣਕ ਦੀ।
ਹੂੰ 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 ਹੂੰ
ਅਤੇ ਇੱਕ ਬੇਨਤੀ ਹੈ ਕਿਸਾਨ ਵੀਰਾਂ ਨੂੰ, ਕਈ ਵਾਰੀ ਇਹਨਾਂ ਦੇ ਬੈਟਰੀ ਵਗੈਰਾ ਨਾਲ ਸਪਾਰਕਿੰਗ ਹੋ ਜਾਂਦੀ ਹੈ, ਜਿਹਦੇ ਕਰਕੇ ਜਦੋਂ ਤੂੜੀ ਕਣਕ ਵੱਢਣ ਤੋਂ ਬਾਅਦ ਤੂੜੀ ਬਣਾਉਂਦੇ ਆ ਅਤੇ ਮਸ਼ੀਨਾਂ ਚੱਲਦੀਆਂ ਨੇ ਆਪਣੀਆਂ ਸਟਾਰ ਰੀਪਰ, ਅਤੇ ਉਹ ਸਰ ਉਹਦੇ ਨਾਲ ਉਹ ਆਪਦੀਆਂ ਟਾਈਟ ਕਰਕੇ ਰੱਖਣ, ਜਿਵੇਂ ਬੈਟਰੀਆਂ 'ਤੇ ਉਹਨਾਂ ਦੇ ਹੁਣ ਪਲੱਗ ਲੱਗੇ ਹੁੰਦੇ ਆ, ਉਹ ਥਿੰਬਲਾਂ ਲੱਗੀਆਂ ਹੁੰਦੀਆਂ ਨੇ, ਉਹਦੇ ਨਾਲ ਸਪਾਰਕਿੰਗ ਹੁੰਦੀ ਹੈ ਤਾਂ ਉਹ ਫਿਰ ਅੱਗ ਦਾ ਕਾਰਨ ਬਣਦੀ ਹੈ, ਜਿਹੜਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਜਿਹਦੇ ਕਰਕੇ ਮਤਲਬ ਆਪਾਂ ਉਹਦਾ ਘਾਟਾ ਨਹੀਂ ਪੂਰਾ ਕਰ ਸਕਦੇ, ਬਹੁਤ ਜ਼ਿਆਦਾ ਨੁਕਸਾਨ ਉਹਦਾ, ਖਾਸ ਖਿਆਲ ਰੱਖਣ ਯੋਗ ਗੱਲ ਹੈ ਜੀ।
ਹੂੰ ਜੀ ਬਿਲਕੁਲ। ਇੱਕ ਸਾਨੂੰ ਹੋਰ ਪੁਆਇੰਟ ਜ਼ਰੂਰ ਦੱਸੋ ਜੀ, ਕਈ ਵਾਰੀ ਨਾ ਨਾੜ ਥੋੜ੍ਹਾ ਜਿਹਾ ਗਿੱਲਾ ਹੁੰਦਾ ਆ, ਤੂੜੀ ਵਾਲੀ ਮਸ਼ੀਨ ਅਸੀਂ ਚਲਾਉਣੀ ਸ਼ੁਰੂ ਕਰ ਦਿੰਦੇ ਹਾਂ, ਉਹਦੇ ਵਿੱਚ ਗਰਮੈਸ਼ ਪੈਦਾ ਹੋ ਕੇ ਅੱਗ ਸ਼ੁਰੂ ਹੋ ਜਾਂਦੀ ਹੈ, ਇਹ ਵੀ ਥੋੜ੍ਹਾ ਜਿਹਾ ਜ਼ਰੂਰ ਦੱਸੋ।
ਹਾਂਜੀ ਸਰ। ਕਿਸਾਨ ਵੀਰਾਂ ਨੂੰ ਬਿਲਕੁਲ ਬੇਨਤੀ ਹੈ, ਅਪੀਲ ਹੈ ਵੀ ਜਦੋਂ ਆਪਾਂ ਕਣਕ ਦੀ ਵਾਢੀ ਕਰ ਲਈ ਕੰਬਾਈਨ ਨਾਲ, ਮਗਰੀ ਤੁਰੰਤ ਰੀਪਰ ਨਹੀਂ ਚਲਾਉਣਾ, ਘੱਟ ਤੋਂ ਘੱਟ 3-4 ਦਿਨਾਂ ਬਾਅਦ ਰੀਪਰ ਚਲਾਉਣਾ ਚਾਹੀਦਾ ਜੀ।
ਹੂੰ ਹੂੰ
ਜੇ ਹੋ ਸਕੇ ਤਾਂ ਹਫ਼ਤਾ ਹੀ ਲੰਘ ਜਾਣਾ ਚਾਹੀਦਾ ਜੀ, ਅਤੇ ਜਿਹਦੇ ਕਰਕੇ ਕਣਕ ਦੇ ਵਿੱਚ ਬਿਲਕੁਲ ਹਵਾ ਫਿਰ ਜਾਂਦੀ ਹੈ ਅਤੇ ਨਾਲੇ ਉਹ ਸੁੱਕ ਜਾਂਦਾ ਨਾੜ ਅਤੇ ਤੂੜੀ ਵਧੀਆ ਬਣਦੀ ਹੈ ਅਤੇ ਕੋਈ ਅੱਗ ਲੱਗਣ ਦਾ ਖਤਰਾ ਵੀ ਨਹੀਂ ਰਹਿੰਦਾ ਜੀ।
ਬਿਲਕੁਲ। ਨਾਲ ਹੀ ਮੇਰੇ ਖੜ੍ਹੇ ਨੇ ਸਰਦਾਰ ਜਸਵੀਰ ਸਿੰਘ ਜੀ, ਜਿਨ੍ਹਾਂ ਦੇ ਖੇਤ ਦੇ ਵਿੱਚ ਆਪਾਂ ਖੜ੍ਹੇ ਹਾਂ। ਕਣਕ ਇਹਨਾਂ ਨੇ ਬਹੁਤ ਵਧੀਆ ਬੀਜੀ ਹੋਈ ਆ। ਥੋੜ੍ਹਾ ਜਿਹਾ ਇਹਨਾਂ ਤੋਂ ਵੀ ਸੁਝਾਅ ਲਵਾਂਗੇ ਕਿ ਇਹ ਤੁਸੀਂ ਕਣਕ ਦੀ ਬਿਜਾਈ ਕਿਹੜੀ ਮਸ਼ੀਨ ਨਾਲ ਕੀਤੀ ਹੈ। ਜਸਵੀਰ ਸਿੰਘ ਜੀ, ਥੋੜ੍ਹਾ ਜਿਹਾ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕੀ ਇਹ ਮਸ਼ੀਨ ਫਿੱਟ ਹੈ, ਵਧੀਆ?
ਇਹ ਬਿਜਾਈ ਜੀ ਮੈਂ ਹੈਪੀ ਸੀਡਰ ਨਾਲ ਕਰਦਾ ਜੀ, 6 ਸਾਲ ਤੋਂ ਲਗਾਤਾਰ ਕਰਦਾ ਜੀ ਮੈਂ, ਅਤੇ ਮੈਨੂੰ ਇਹ ਠੀਕ ਹੈ ਜੀ, ਬਹੁਤ ਵੀ ਵਧੀਆ।
ਜੀ।
ਅਸੀਂ 3-4 ਘਰ ਕਰਦੇ ਹਾਂ, ਲਗਾਤਾਰ ਹੀ ਕਰਦੇ ਹਾਂ 6 ਸਾਲਾਂ ਤੋਂ, ਅਤੇ ਵਧੀਆ ਝਾੜ ਰਹਿੰਦਾ ਅਤੇ ਵਧੀਆ ਪੈਦਾਵਾਰ ਹੁੰਦੀ ਹੈ ਜੀ।
ਹੂੰ
ਗੁੱਲੀ ਡੰਡੇ ਤੋਂ ਵੀ ਬਚਤ ਰਹਿੰਦੀ ਹੈ ਜੀ ਇਹਦੇ 'ਚ।
ਹੂੰ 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 ਬਹੁਤੇ ਕਿਸਾਨ ਵੀਰਾਂ ਨੂੰ ਅਸੀਂ ਦੇਖਿਆ ਵੀ ਉਹ ਨਵੀਆਂ-ਨਵੀਆਂ ਮਸ਼ੀਨਾਂ ਵੱਲ ਨੂੰ ਭੱਜ ਰਹੇ ਆ, ਭਾਵੇਂ ਉਹਨਾਂ ਕੋਲ ਟਰੈਕਟਰ ਛੋਟੇ ਹੁੰਦੇ ਆ, ਪਰ ਫਿਰ ਵੀ ਕੋਸ਼ਿਸ਼ ਕਰਦੇ ਆ ਵੀ ਟਰੈਕਟਰ ਵੇਚ ਕੇ ਵੀ ਟਰੈਕਟਰ ਨਵਾਂ ਲੈ ਲਈਏ ਤਾਂ ਕਿ ਸੁਪਰ ਸੀਡਰ ਜਾਂ ਉਸ ਤੋਂ ਵੀ ਵੱਡੀ ਮਸ਼ੀਨ ਉਹਦੇ ਨਾਲ ਚੱਲਣ ਲੱਗ ਜਾਵੇ। ਕੀ ਕਹਿਣਾ ਚਾਹੋਗੇ?
ਇਹ ਜੀ ਕਿਸਾਨ ਭਰਾ ਨਾ ਇੱਕ ਦੂਜੇ ਦੀ ਰੀਸ ਕਰਦੇ ਆ ਵੀ ਉਹਨੇ ਵੱਡੀ ਮਸ਼ੀਨ ਲਿਆਂਦੀ, ਮੈਂ ਲਿਆਵਾਂ। ਥੋੜ੍ਹਾ ਜਿਹਾ ਇਸ ਕਣਕ ਨੂੰ ਬੀਜਣ ਵੇਲੇ ਥੋੜ੍ਹੀ ਜਿਹੀ ਇਹਦੇ 'ਚ ਗੌਰ ਕਰਨੀ ਪੈਂਦੀ ਹੈ। ਜਿਵੇਂ ਅਸੀਂ ਆਏ ਸਾਲ ਬੀਜਦੇ ਹਾਂ ਜੀ, 2 ਥੈਲੇ ਇਹਦੇ 'ਚ ਪਹਿਲਾਂ ਯੂਰੀਆ ਥੱਲੇ ਸਿੱਟ ਕੇ ਫਿਰ ਬੀਜਦੇ ਹਾਂ ਜੀ, 2 ਥੈਲੇ ਉੱਪਰ ਲਾਉਂਦੇ ਹਾਂ ਜੀ, ਅਤੇ ਇਹਦੇ 'ਚ ਫੰਗੀਸਾਈਡ ਸਪਰੇਅ ਕਰਦੇ ਹਾਂ, ਤੇਲੇ ਵਾਲੀ ਹੁਣ ਕਰੀ ਹੈ ਜੀ ਉਦੋਂ ਨਾਲ, ਅਤੇ ਪਾਣੀ ਇਹਨੂੰ 3 ਤੋਂ 4 ਪਾਣੀ ਲਾਉਣਾ। ਥੋੜ੍ਹੀ ਜਿਹੀ ਗੌਰ ਭਾਲਦੀ ਹੈ। ਜਦੋਂ ਜ਼ਿਮੀਂਦਾਰ ਬੀਜ ਕੇ ਚਲਾ ਜਾਂਦਾ ਵੀ ਮੇਰੀ ਹੈਪੀ ਸੀਡਰ ਵਾਲੀ ਕਣਕ ਹੋਈ ਨਹੀਂ, ਜ਼ਿਆਦਾ ਉਹਦੇ 'ਚ ਪਾਣੀ ਜ਼ਿਆਦਾ ਲਾ ਦਿੰਦੇ ਆ ਜੀ, ਜਾਂ ਉਨੀ ਉਹਨੂੰ ਖਾਦ ਨਹੀਂ ਪ੍ਰੋਪਰ ਦਿੰਦੇ ਜੀ, ਮੈਗਜ਼ੀਨ ਸਲਫਰ ਦੀ ਸਪਰੇਅ ਵਗੈਰਾ ਨਹੀਂ ਕਰਦੇ ਜੀ। ਇਹ ਕਮੀਆਂ ਆ ਜਾਂਦੀਆਂ, ਫਿਰ ਜਿਹੜਾ ਨੁਕਸ ਆ ਉਹ ਫਿਰ ਮਸ਼ੀਨ 'ਚ ਕੱਢਿਆ ਜਾਂਦਾ ਵੀ ਇਹ ਸਹੀ ਨਹੀਂ ਬੀਜਦੀ। ਸਾਨੂੰ ਕੋਈ ਦਿੱਕਤ ਨਹੀਂ ਆਈ ਜੀ। ਅਸੀਂ ਐਤਕੀ 8 ਇੰਚ ਵਾਲੇ ਹੈਪੀ ਸੀਡਰ ਨਾਲ ਬੀਜ ਕੇ ਦੇਖਿਆ ਟਰਾਇਲ 'ਤੇ, ਅਤੇ ਉਹਦਾ ਸਾਨੂੰ ਜ਼ਿਆਦਾ ਬੈਨੀਫਿਟ ਲੱਗਦਾ ਵੀ 1 ਇੰਚ ਓਰਾ ਨੇੜੇ ਹੋ ਗਿਆ ਜੀ। ਪਹਿਲਾਂ 9 ਇੰਚ 'ਤੇ ਬੀਜਦੇ ਸੀ।
ਇਸ ਬਿਜਾਈ ਦੇ ਨਾਲ ਕਿਸੇ ਕਿਸਮ ਦਾ ਬਾਅਦ ਦੇ ਵਿੱਚ ਕੋਈ ਡਿੱਗਣ ਦੇ ਚਾਂਸ ਜਾਂ ਕੋਈ ਹੋਰ ਕਣਕ ਡਿੱਗਣ ਦੇ ਚਾਂਸ ਜਾਂ ਕੋਈ ਹੋਰ ਕਿਸੇ ਕਿਸਮ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਸਰ, ਇਹਦੇ 'ਚ ਡਿੱਗਣ ਦੀ ਬਹੁਤ ਘੱਟ ਸਮੱਸਿਆ ਆਉਂਦੀ ਹੈ ਜੀ। ਅਸੀਂ ਇਹਦੇ 'ਚ ਡਿੱਗਣ ਦੀ ਤਾਂ 0% ਹੀ ਸਮੱਸਿਆ ਜੀ, ਅਤੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਇਹਦਾ ਦਾਣੇ ਦਾ ਪਕਾ ਵੀ ਚੰਗਾ ਹੁੰਦਾ, ਬੀਜ ਵੀ ਸਾਡਾ ਇਹ ਅਸੀਂ ਆਪਦੇ ਹੀ ਰੱਖਦੇ ਹਾਂ 3 ਸਾਲਾਂ ਤੋਂ, 6 ਸਾਲ ਹੋ ਗਏ ਸਾਨੂੰ ਇਹ ਤਕਨੀਕ ਵਰਤਦਿਆਂ ਨੂੰ ਜੀ। ਹੋਰ ਅਸੀਂ ਕੋਈ ਤਕਨੀਕ ਵਰਤੀ ਨਹੀਂ, ਪਹਿਲਾਂ ਵਾਹ ਕੇ ਬੀਜਦੇ ਸੀ, ਹੁਣ ਅਸੀਂ ਹੈਪੀ ਸੀਡਰ ਨਾਲ ਹੀ ਬੀਜਦੇ ਹਾਂ। ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ 8 ਇੰਚੀ ਵਾਲਾ ਹੈਪੀ ਸੀਡਰ ਬਣਵਾਉਣ ਅਤੇ ਬਿਨਾਂ ਅੱਗ ਲਾਏ 'ਤੇ ਬੀਜਣ। 26 ਝੋਨੇ ਦੇ ਵਿੱਚ ਬਿਨਾਂ ਅੱਗ ਲਾਏ ਅਸੀਂ ਬੀਜਿਆ ਜੀ।
ਇੱਕ ਜ਼ੀਰੋ ਡਰਿਲ ਵੀ ਆਈ ਸੀ ਆਪਣੇ ਪੰਜਾਬ ਦੇ ਵਿੱਚ, ਉਹਦੇ ਨਾਲ ਬਿਜਾਈ ਕਿੱਦਾਂ ਦੀ? ਤੁਹਾਡੇ ਮਾਲਵੇ ਵਿੱਚ ਸੁਣਿਆ ਸੀ ਕਾਫੀ ਹੈ ਬਿਜਾਈ ਉਹ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਜ਼ੀਰੋ ਡਰਿੱਲ ਨਾਲ ਉਹਦੇ ਵਿੱਚ ਕਰਚੇ ਵੱਢ ਕੇ ਜੀ, ਪਰਾਲੀ ਸਾੜ ਕੇ ਫਿਰ ਉਹ ਜ਼ੀਰੋ ਡਰਿੱਲ ਚੱਲਦੀ ਹੈ ਜੀ। ਉਹ ਤਾਂ ਫਿਰ ਚਾਹੇ ਉਸਨੂੰ ਵਾਹ ਕੇ ਬੀਜ ਲਓ ਜੀ, ਚਾਹੇ ਗੱਠਾਂ ਬਣਾ ਕੇ ਬੀਜ ਲਓ, ਅਤੇ ਉਹ ਜ਼ੀਰੋ ਡਰਿੱਲ ਤਾਂ ਫਿਰ ਉਹ ਚੱਲ ਹੀ ਪੈਣੀ ਹੈ ਜੀ। ਇਹਦੇ ਵਿੱਚ ਐਂ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ ਪੈਂਦੀ ਜੀ।
ਚੀਫ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਇਹਦੇ ਉੱਤੇ, ਚੀਫ ਸਾਹਿਬ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹਦੇ 'ਚ ਇਹੀ ਗੱਲ, ਮੈਂ ਕਿਸਾਨ ਵੀਰ ਦੀ ਵੀ ਗੱਲ ਸੁਣ ਰਿਹਾ ਸੀ, ਪਰ ਜਿਹੜੀ ਇਸ ਵੇਲੇ ਦੀ ਗੱਲ ਹੈ, ਸਮਾਂ ਤਬਦੀਲ ਜਦੋਂ ਹੁੰਦਾ ਉਹਦੇ ਨਾਲ ਨਵੀਂ ਨਵੀਆਂ ਗੱਲਾਂ ਆ ਜਾਂਦੀਆਂ। ਜਿਵੇਂ ਬੇਲਰ ਚੱਲਦਾ, ਜਿੰਨਾ ਸਾਡਾ ਐਕਸੀਟੂ ਦਾ ਕੰਮ ਹੁੰਦਾ ਹੈ, ਗੱਠਾਂ ਚੱਕੀਆਂ ਜਾਂਦੀਆਂ, ਜ਼ੀਰੋ ਡਰਿਲ ਲਈ ਉਹ ਇੱਕ ਨਵਾਂ ਫੀਲਡ ਹੈ ਬਿਲਕੁਲ ਕਿਸੇ ਤਰੀਕੇ ਦਾ ਉਹਨੂੰ ਕੋਈ ਨਾ ਉਹਦੀ ਕੋਈ ਉਹਨੂੰ ਕਰਚਿਆਂ ਦੀ ਰੁਕਾਵਟ ਆਉਂਦੀ, ਆਪਣੀ ਪਰਾਲੀ ਦੀ ਰੁਕਾਵਟ ਆਉਂਦੀ ਹੈ, ਨਾ ਕਿਸੇ ਤਰੀਕੇ ਨਾਲ ਉਹਨੂੰ ਕੋਈ ਅੱਗ ਲਾਉਣ ਦੀ ਲੋੜ ਪੈਂਦੀ ਹੈ।
ਜੀ,
ਉਹ ਤਕਰੀਬਨ ਸਾਡੇ ਜਿਵੇਂ ਅਸੀਂ ਬਰਨਾਲੇ ਦੇ ਵਿੱਚ ਦੇਖਿਆ, ਹੁਣ ਇਸ ਸਾਲ ਦੇ ਵਿੱਚ 15 ਤੋਂ 18% ਏਰੀਆ ਇਹੋ ਜਿਹਾ ਸੀ, ਤਕਰੀਬਨ 80-90 ਹਜ਼ਾਰ ਹੈਕਟੇਅਰ ਦੇ ਕਰੀਬ ਇਸ ਤਰ੍ਹਾਂ ਦਾ ਏਰੀਆ ਹੋ ਗਿਆ ਸੀਗਾ ਵੀ ਜਿਹਦੇ ਵਿੱਚ ਇਹਦੇ ਨਾਲ ਮਤਲਬ ਜਿਹੜੀ ਬੇਲਰ ਨਾਲ ਜਾਂ ਤੂੜੀ ਬਣਾਉਣ ਪਰਾਲੀ ਤੋਂ ਬਾਅਦ ਖੇਤ ਖਾਲੀ ਹੁੰਦਾ ਸੀ ਤੇ ਉਹਦੇ 'ਚ ਸਿੱਧੀ ਬਿਜਾਈ ਹੈ ਜਿਹੜੀ ਉਹ ਕੀਤੀ ਗਈ। ਜਿਹੜਾ ਸਾਡਾ ਹੈ ਏਰੀਆ ਉਹ 15 ਤੋਂ 18 ਹਜ਼ਾਰ ਹੈਕਟੇਅਰ ਹੈ ਜਿਹੜਾ, ਉਹ ਇਸ ਟਕਨੀਕ ਰਾਹੀਂ ਬੇਲਰ ਵਾਲੀ ਤੇ ਇਹ ਜਿਹੜੀ ਪਰਾਲੀ ਤੋਂ ਤੂੜੀ ਬਣਾਉਣ ਵਾਲੀ ਹੈ ਉਹਦੇ ਰਾਹੀਂ ਜੋ ਕਵਰ ਹੋਇਆ, ਉਹਦੇ ਵਿੱਚ ਜਿਹੜੀ ਜ਼ੀਰੋ ਡਰਿਲ ਨਾਲ ਬਿਜਾਈ ਹੋਈ ਹੈ, ਉਹਦੇ ਨਾਲ ਪੈਸੇ ਦੀ ਬਚਤ ਹੋਈ ਹੈ, ਸਮੇਂ ਦੀ ਵੀ ਬਚਤ ਹੋਈ ਹੈ ਤੇ ਉਹ ਮਸ਼ੀਨ ਆਪਦੇ ਆਪ 'ਚ ਪੂਰੀ ਕਾਮਯਾਬ ਰਹੀ ਹੈ।
ਮੇਰਾ ਨਾਮ ਸੁਨੀਤਾ ਰਾਣੀ ਹੈ। ਮੈਂ ਕੰਪਿਊਟਰ ਪ੍ਰੋਗਰਾਮਰ ਆਤਮਾ ਦੇ ਵਿੱਚ ਕੰਮ ਕਰ ਰਹੀ ਹਾਂ, ਖੇਤੀਬਾੜੀ ਵਿਭਾਗ ਦੇ ਵਿੱਚ।
ਜੀ, ਘਰੇਲੂ ਪੱਧਰ ਤੇ ਕਿਹੜੇ ਕਿਹੜੇ ਕੰਮਾਂ ਦੇ ਲਈ ਕਣਕ ਨੂੰ ਅਸੀਂ ਰੱਖਦੇ ਹਾਂ, ਕਿਵੇਂ ਰੱਖਦੇ ਹਾਂ, ਕਿਸਾਨ ਬੀਬੀਆਂ ਦਾ ਇਹਦੇ ਵਿੱਚ ਕੀ ਯੋਗਦਾਨ ਹੈ, ਇਹਦੇ ਸੰਬੰਧੀ ਸਾਨੂੰ ਵਿਸਥਾਰ ਨਾਲ ਜਾਣਕਾਰੀ ਦਿਓ।
ਇਹਦੇ ਵਾਸਤੇ ਤਾਂ ਇਹ ਹੈ ਜੀ, ਜਦੋਂ ਆਪਣੇ ਘਰਾਂ ਦੇ ਵਿੱਚ ਕਣਕ ਆਉਂਦੀ ਹੈ ਤਾਂ ਬੀਬੀਆਂ ਨੂੰ ਉਹਦੇ ਵਿੱਚ ਕਾਫੀ ਅਹਿਮ ਰੋਲ ਹੁੰਦਾ। ਬੀਬੀਆਂ ਨੂੰ ਵੈਸੇ ਪਹਿਲਾਂ ਇਹ ਹੁੰਦਾ ਕਿ ਕਣਕ ਆ ਗਈ, ਉਹਨੂੰ ਖਿਲਾਰਨਾ, ਚੰਗੀ ਤਰ੍ਹਾਂ ਸੁਕਾਉਣਾ ਹੁੰਦਾ ਗਾ। ਤਾਂ ਕਈ ਵਾਰ ਬੀਬੀਆਂ ਕਾਹਲੀ ਵੀ ਕਰ ਜਾਂਦੀਆਂ ਨੇ ਵੀ ਹਾਂਜੀ, ਇਹਨੂੰ ਆਪਣੇ ਘਰੇ ਖਿਲਾਰਾ ਪਿਆ ਹੋਇਆ, ਇਹਨੂੰ ਜਲਦੀ ਨਾਲ ਢੋਲ ਦੇ ਵਿੱਚ ਪਾਉਣਾ। ਤਾਂ ਇੱਥੇ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿੰਨੀ ਦੇਰ ਤੱਕ ਕਣਕ ਪੂਰੀ ਤਰ੍ਹਾਂ ਸੁੱਕ ਨਹੀਂ ਜਾਂਦੀ, ਉਨੀ ਦੇਰ ਤੱਕ ਕਣਕ ਨੂੰ ਢੋਲ ਦੇ ਵਿੱਚ ਨਾ ਪਾਇਆ ਜਾਵੇ। ਅਤੇ ਉਹਨਾਂ ਦੇ ਵਿੱਚ ਜਦੋਂ ਆਪਾਂ ਢੋਲ ਦੇ ਵਿੱਚ ਪਾ ਦਿੰਦੇ ਹਾਂ ਤਾਂ ਸਲਫਾਸ ਦੀਆਂ ਗੋਲੀਆਂ ਦੀ ਬਜਾਏ ਨਿੰਮ ਦੇ ਪੱਤੇ ਅਤੇ ਨਮੋਲੀਆਂ ਨੂੰ ਨਾਲ ਉਹਨਾਂ ਉਸ ਢੋਲ ਦੇ ਵਿੱਚ ਪਾਈਆਂ ਜਾਣ, ਤਾਂ ਜੋ ਆਪਾਂ ਜਿਹੜਾ ਹੈਗਾ ਸਲਫਾਸ ਤੋਂ ਬਚ ਸਕੀਏ, ਜ਼ਹਿਰਾਂ ਤੋਂ ਬਚ ਸਕੀਏ।
ਸੋ ਅਖੀਰ ਦੇ ਵਿੱਚ ਇੱਕ ਸੁਝਾਅ ਲੈਣਾ ਚਾਹੂੰਗਾ ਸਾਡੇ ਡਿਪਟੀ ਡਾਇਰੈਕਟਰ ਡਾਕਟਰ ਧਰਮਪਾਲ ਜੀ ਤੋਂ। ਡਾਕਟਰ ਸਾਹਿਬ, ਵਿਸ਼ੇ ਸੰਬੰਧੀ ਸਾਡੇ ਕਿਸਾਨ ਵੀਰਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਚੌਹਾਨ ਸਾਹਿਬ, ਮੈਂ ਕਿਸਾਨਾਂ ਨੂੰ ਇੱਕ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਜੋ ਵੀ ਆਪਾਂ ਜ਼ਰੂਰੀ ਜਿਹੜਾ ਇਸ ਵੇਲੇ ਕਰਨ ਵਾਲਾ ਬੀਜ ਹੈ ਜਿਹੜਾ, ਜੇ ਆਪਣੇ ਘਰ ਦਾ ਬੀਜ ਹੋਊਗਾ, ਵਧੀਆ ਤਰੀਕੇ ਨਾਲ ਆਪਾਂ ਸੰਭਾਲਿਆ ਹੋਵੇਗਾ, ਆਉਣ ਵਾਲੇ ਅਗਲੇ ਸੀਜ਼ਨ ਦੇ ਵਿੱਚ ਕਣਕ ਦਾ ਜਿਹੜਾ ਆਪਾਂ ਨੂੰ ਬੀਜ ਹੈ ਬਾਜ਼ਾਰੋਂ ਨਹੀਂ ਖਰੀਦਣਾ ਪਊਗਾ ਅਤੇ ਉਹਦੇ ਨਾਲ ਜਿਹੜਾ ਕਾਫੀ ਜਿਹੜਾ ਪੈਸਾ ਜਿਹੜਾ ਆਪਣਾ ਬਚ ਸਕਦਾ। ਦੂਸਰਾ, ਆਪਾਂ ਨੂੰ ਇੱਕ ਗਰੰਟੀ ਹੁੰਦੀ ਹੈ ਕਿ ਮੈਂ ਇਸ ਵਾਰੀ ਆਹ ਵਰਾਇਟੀ ਬੀਜੀ ਹੈ ਅਤੇ ਇਹਨੇ ਝਾੜ ਆਪਣੇ ਖੇਤ ਦੇ ਵਿੱਚ ਬਹੁਤ ਵਧੀਆ ਦਿੱਤਾ, ਅਤੇ ਉਸ ਆਧਾਰ ਦੇ ਉੱਤੇ ਜਿਹੜਾ ਉਸ ਵਰਾਇਟੀ ਦਾ ਆਪਾਂ ਨੂੰ ਪਤਾ ਹੋਏਗਾ, ਆਉਣ ਵਾਲੇ ਸੀਜ਼ਨ ਦੇ ਵਿੱਚ ਆਪਾਂ ਉਸ ਵਰਾਇਟੀ ਨੂੰ ਆਪਾਂ ਬਿਨਾਂ ਕਿਸੇ ਸ਼ੱਕ ਦੇ ਆਪਣੇ ਘਰ ਦਾ ਜਿਹੜਾ ਬੀਜ ਰੱਖਿਆ ਹੋਇਆ ਉਹਦੇ ਰਾਹੀਂ ਜਿਹੜਾ ਹੈ ਆਪਾਂ ਬਿਜਾਈ ਹੈ ਜਿਹੜੀ ਵੱਧ ਰਕਬੇ ਦੇ ਵਿੱਚ ਕਰ ਪਾਵਾਂਗੇ ਅਤੇ ਕਾਫੀ ਹੱਦ ਤੱਕ ਜਿਹੜਾ ਆਪਾਂ ਮਾਲੀ ਨੁਕਸਾਨ ਤੋਂ ਬਚ ਸਕਾਂਗੇ ਅਤੇ ਸਸਤਾ ਬੀਜ ਹੈ ਜਿਹੜਾ ਆਪਣਾ ਉਹ ਵਧੀਆ ਅਤੇ ਕੁਆਲਿਟੀ ਵਧੀਆ ਹੋਏਗੀ ਅਤੇ ਉਹ ਆਪਾਂ ਨੂੰ ਮਿਲ ਸਕੇਗਾ।
ਸੋ ਕਿਸਾਨ ਵੀਰੋ, ਅੱਜ ਸਾਨੂੰ ਵਿਸ਼ੇ ਸੰਬੰਧੀ ਖੇਤੀਬਾੜੀ ਵਿਭਾਗ ਦੇ ਮਾਹਰਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਕਿ ਕਣਕ ਦਾ ਸੁਚੱਜਾ ਮੰਡੀਕਰਨ ਅਸੀਂ ਕਿਵੇਂ ਕਰਨਾ ਤੇ ਨਾੜ ਦੀ ਸੰਭਾਲ ਅਸੀਂ ਕਿਵੇਂ ਕਰਨੀ ਆ। ਸੋ ਉਮੀਦ ਕਰਦਾ ਇਹ ਸਾਰੀ ਜਾਣਕਾਰੀ ਨੂੰ ਤੁਸੀਂ ਆਪਣੇ ਖੇਤਾਂ ਦੇ ਵਿੱਚ ਅਪਣਾਓਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਢੰਗ ਨਾਲ ਖੇਤੀ ਕਰੋਗੇ। ਮੈਂ ਸਾਰੇ ਆਏ ਹੋਏ ਮਹਿਮਾਨਾਂ ਦਾ, ਸਾਰੇ ਮਾਹਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਇੱਥੇ ਜਿਹੜੇ ਖੇਤ ਦੇ ਕਿਸਾਨ ਵੀਰ ਮੇਰੇ ਨਾਲ ਖੜ੍ਹੇ ਆ, ਇਹਨਾਂ ਦਾ ਵੀ ਧੰਨਵਾਦ ਕਰਦਾ। Doordarshan ਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।